ਜੇ ਮੈਂ ਇਹਨੂੰ ਚਪੇੜਾ ਮਾਰ ਮਾਰ ਸੁਧਾਰੀ ਜਾਊਂਗੀ, ਤੈਨੂੰ ਮੈਂ ਲਾਡਲਾ ਘੋਲ ਕਰ ਕਰਕੇ ਜ਼ਹਿਰ ਦੇਈ ਜਾਊਂਗੀ, ਤੂੰ ਵਿਗੜੀ ਜਾਊਂਗੀ, ਫਿਰ ਕਹਿਣਗੇ ਚਾਚੀ ਨੇ ਵਿਗਾੜਤੀ।
ਉਹਨਾਂ ਨੇ ਸੀਨ ਬਣ ਗਿਆ ਇੱਥੇ, ਪਤਾ ਨਹੀਂ ਕੀ ਆ, ਤੇ ਜੱਸੂ ਬਹੁਤ ਜ਼ਿਆਦਾ ਲੜ ਪਈ ਉਧਰ ਅਥਰੂ ਦੇ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤਾਂ ਦੋਸਤੋ, ਹੁਣ ਮੈਂ ਹੌਲੀ ਹੋ ਜਾਣਾ ਕਿਉਂਕਿ ਗੁਰੀ ਸੁੱਤਾ ਪਿਆ ਵਾ। ਦੇਖੋ ਗਾਇਜ਼, ਇਹਨੂੰ ਐ ਨਹੀਂ ਸੀ ਪੰਜ ਮਿੰਟ ਪੂਰੇ ਨਹੀਂ ਹੋਏ ਤੇ ਇੱਥੇ ਆ ਕੇ ਸੋ ਗਿਆ ਵਾ। ਉਹ ਜਾ ਕੇ ਜਾ ਕੇ ਸੋ ਜਾ ਆ ਰੇ।
ਆਪੇ ਹੀ ਆਪੇ ਹੀ ਪਤਾ ਕੀ ਕਰਦਾ, ਆਪੇ ਹੀ ਕਰਨ ਲੱਗ ਜਾਂਦਾ ਜਦੋਂ ਲੋਰੀ ਨਾ ਦੋ।
ਗਾਇਜ਼, ਉੱਠਦਾ ਪਿਆ ਬਾਰ ਬਾਰ ਬੇਬੀ ਦੀ।
ਮੇਰੀ ਜਾਨ।
ਹੈਲੋ, ਹਾਂ ਬੇਲਾ।
ਹੋਰ ਕੀ ਹੁੰਦਾ?
ਮੰਮ ਤਿੰਨ ਬੋਤਲਾਂ।
ਆਹ ਦੇਖੋ ਗਾਇਸ, ਮੇਰਾ ਟੈਸਟ ਹੋ ਗਿਆ ਪਿਆ, ਦੇਖੋ ਇੱਧਰ।
ਆ ਕੇ ਦੇਖ ਲਓ ਚਾਹੇ।
ਤਿੰਨ ਬੋਤਲਾਂ ਤਾਂ ਮੰਮੀ ਪੂਰਾ
ਅੱਡੀਆਂ ਅੱਡੀਆਂ ਕੱਢ ਕੇ ਲਗੇ, ਅੱਡੀਆਂ ਅੱਡੀਆਂ।
ਪੂਰਾ ਗੋੜਾ ਸੀ ਖੂਨ।
ਹਾਂ, ਹੋਰ ਤਾਂ ਕਿਤੇ ਫਿੱਕਾ ਸੀ, ਕੁੱਪੀ ਜਿਹੀ ਲਾ ਕੇ ਕੱਢਿਆ। ਹੈਲੋ, ਹਾਂ ਹਾਂ, ਠੀਕ ਹੈ ਠੀਕ ਹੈ। ਖੂਨ ਹੀ ਬੜਾ ਕੱਢ ਕੇ ਲੈ ਗਏ, ਲੈ ਗਏ ਟੈਸਟ, ਤਿੰਨ ਬੋਤਲਾਂ ਕੱਢ ਕੇ ਲੈ।
ਛੱਡ ਛੱਡ ਦੇ।
ਹਟਦਾ ਨਹੀਂ ਕੋ ਤੂੰ।
ਹਾਂ, ਉਹ ਦਰਅਸਲ ਨਾ ਉਹ ਜਿਹੜੀਆਂ ਲਿਆਏ ਸੀ ਉਹ ਵੱਡੇ ਵੱਡੀਆਂ ਸੀਗੀਆਂ, ਉਹ ਕੈਨੀਆਂ ਜਿਹੀਆਂ।
ਅੰਗੂਠਾ ਕੱਢਦਾ ਸੀ।
ਹਾਂ, ਕੁੱਪੀ ਜਿਹੀ ਲਾ ਕੇ ਕੱਢਿਆ, ਉਹ ਕੁੱਪੀ ਜਿਹੀ ਲਾ ਲਈ ਲਾਤੀ ਉਹਨਾਂ ਨੇ।
ਮੇਰਾ ਵੀ ਯੋਗਦਾਨ ਹੋਣਾ ਚਾਹੀਦਾ। ਜਿਸ ਮੇਰੇ ਜੀ ਕਰਦਾ ਚੱਕ ਹੈ ਪਿਆਰ ਕਰ ਲਾਂ ਆਪਣੀ ਚੀਚੀ ਨਾਲ।
ਬਾਅਦ ਚੋਂ ਕੱਢੀ ਜਾਂਦੇ ਸੀ ਖੂਨ, ਇੱਕ ਬੋਤਲ ਭਰ ਲਈ, ਦੂਜੀ, ਤੀਜੀ।
ਤੇ ਗਾਇਸ, ਚਲੋ ਹੁਣ ਰੈਡੀ ਸਟੱਡੀ ਹੋ ਜਾ, ਮੈਂ ਫਿਰ ਮਿਲਦਾ, ਠੀਕ ਹੈ ਤੁਹਾਨੂੰ। ਤਾਂ ਦੋਸਤੋ, ਫਾਈਨਲੀ ਮੈਂ ਰੈਡੀ ਹੋ ਗਿਆ, ਮੈਂ ਕੱਪੜੇ ਪਾ ਲਏ ਨੇ। ਦੇਖੋ ਇੱਧਰ ਪਰਨਾ ਵੀ ਆਪਾਂ ਬੰਨ ਲਿਆ ਵਾ। ਤਾਂ ਗਾਇਸ, ਉੱਠਣ ਦਾ ਕੀ ਲੈਣਾ?
ਹੈਲੋ ਗਾਇਸ, ਮੁੰਡਾ ਨਾ ਉਠਾ ਦੇ।
ਮੰਮਾ, ਤੁਹਾਨੂੰ ਤੇ ਪਿਆਰ ਆਉਂਦਾ ਕਿੰਨਾ ਕੁ?
ਹੋਰ ਤਾਂ ਇਹਦੇ ਤਾਂ ਪਿਆਰ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਹੁੰਦਾ।
ਮੇਰੇ ਤੋਂ ਹੀ ਵੱਧ ਹੈ? ਮੈਨੂੰ ਪਿਆਰ ਮੈਂ ਜ਼ਿਆਦਾ ਕਰਦੀ ਕਿ ਨਹੀਂ? ਦੱਸੋ।
ਸਾਰਿਆਂ ਨੂੰ ਪਿਆਰ ਕਰ।
ਇੱਕ ਜਾਣਾ ਚੂਜ਼ ਕਰੋ, ਮੈਂ ਜਾਂ ਗੁਰੀ।
ਕਿਉਂ ਇੱਕ ਕਰ?
ਕਰੋ ਇੱਕ, ਜਾਂ ਮੈਂ ਜਾਂ ਗੁਰੀ।
ਮੰਮੀ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੁੰਦੀ ਹੈ।
ਨਾ, ਮੰਮੀ ਦਾ ਇੱਕ ਜਵਾਕ ਸਪੈਸ਼ਲ ਹੁੰਦਾ ਵਾ, ਤੁਹਾਡਾ ਸਪੈਸ਼ਲ।
ਕੋਈ ਨਹੀਂ ਹੈਗਾ ਮੇਰਾ ਤਾਂ ਸਪੈਸ਼ਲ, ਕੋਈ ਨਹੀਂ ਹੈਗਾ, ਹੀ ਹੈ
ਤਾਂ ਦੋਸਤੋ ਤਾਂ ਦੋਸਤੋ ਹੁਣ ਮੈਂ ਚੱਲਾਂ ਸੀਗਾ ਨਵਾਂ ਘਰ ਦੇਖਣ ਵੀ ਆਪਾਂ ਨਵਾਂ ਘਰ ਲੈ ਰਹੇ ਆ ਦੋ ਦਿਨ ਕੰਮ ਕਰਕੇ।
ਨਹੀਂ ਮੇਰੇ ਜਿਗਰ ਤਾਂ ਮੈਨੂੰ ਕੁੱਟ। ਹੋਰ ਨਾ ਕੁਛ।
ਚੱਲਣਾ ਤੁਸੀਂ? ਚੱਲਣਾ? ਜਾਣਾ ਨਵਾਂ ਘਰ ਦੇਖਣ ਤੁਸੀਂ ਜਾਣਾ?
ਹਾਂ ਜਾਣਾ ਮੈਂ, ਹਾਂ ਜਾਣਾ ਮੈਂ।
ਮੈਂ ਚੱਲਾਂ ਵਾਂ ਫਿਰ।
ਚੱਲ।
ਚਲੋ तो चलो दोस्तों, ਆਪਾਂ ਚੱਲਦੇ, ਤੁਹਾਨੂੰ ਮਿਲਦੇ हैं, ठीक है, ਜਿੱਥੇ ਆਪਾਂ ਜਾਣਾ ਪਹਿਲਾਂ।
ਇਹ ਤੇ ਪੱਕੀ ਲੈ ਕੇ ਮੇਰੇ ਸਿਰ ਬਾਈ।
तो अभी हम सब जाने जा रहे हैं। ये देखो उन्होंने मुंह कैसे बांधे हैं।
ਹੈਲੋ ਗਾਇਸ, ਗਾਇਸ ਮੈਂ ਹੀ ਆ ਆ।
चलिए।
ਹਾਂਜੀ ਗਾਇਸ, ਚਲੋ।
ਗਾਇਸ, ਪੱਪੀ ਸ਼ਾਹ ਸਾਡਾ ਐਕਟਿਵ ਹੈ।
ਇਹਨੇ ਗਾਇਸ ਸਕੂਟਰੀ ਪਲਟਾ ਦੇਣੀ ਸੀ ਹੋਣੀ
ਹੈ
ਮੰਜੇ 'ਚ।
ਹੈਲੋ ਵੱਜੀ ਨਾ ਤੇ
ਬਹੁਤ ਜ਼ਿਆਦਾ। ਉਹ ਦੇਖੋ ਗਾਇਸ, ਇਹਨਾਂ ਸਕੂਟਰੀ ਉੱਤਰ ਨਹੀਂ ਰਹੀ। ਦੇਖੋ ਦੇਖੋ, ਇਹਨਾਂ ਜ਼ੋਰ ਲਾ ਰਿਹਾ ਸਕੂਟਰੀ।
ਤੁਹਾਡੇ ਤਾਂ ਨਹੀਂ। ਚਲੋ ਦੋਸਤੋ, ਆਪਾਂ ਚੱਲੇ ਹਾਂ। ਤੇ ਕਾਫਲਾ ਇਕੱਠਾ ਹੋ ਗਿਆ ਦੇਖੋ।
ਕਾਫਲਾ ਇੱਧਰ ਮੂੰਹ ਦੀ ਫੜ ਕੇ ਫੋਨ ਬਣਾਈ ਵੀਡੀਓ।
ਦੇਖ ਦੇਖ ਕੇ।
ਉਹ ਮੰਤਰੀ ਸਾਹਿਬ, ਮੰਤਰੀ ਪਹਿਲਾਂ ਨਿਕਲ ਗਿਆ।
ਚਲੋ ਚੱਲ, ਲਿਆਓ ਲਿਆਓ ਲਿਆਓ। ਫੋਨ ਤਾਂ ਰਹਿ ਗਿਆ ਸੀਗਾ। ਚਲੋ ਚਲੋ। ਮੈਂ ਦੋਸਤੋ ਮੈਨੂੰ ਪਿੱਛੇ ਕਰਤਾ ਕਿਉਂਕਿ ਨਾਕਾ ਲੱਗਾ ਹੁੰਦਾ ਅੱਗੇ।
ਅੱਜ ਤੱਕ
ਹਾਈ ਤੱਕ ਨਾਕਾ। तो चलते हैं अभी हम लोग और मिलकर पहुंचते हैं, पहुंच कर मिलते हैं। तो ਦੇਖੋ ਸਾਡਾ ਘਰ ਨਵਾਂ ਜਿਹੜਾ ਲੈਣ ਦੀ ਗੱਲ ਚੱਲਦੀ ਪਈ ਆ।
ਆਹ ਸਾਰਾ ਗੇਟ ਬੰਦ ਹੈ ਬਾਹਰੋਂ। ਪੌੜੀ ਆ
ਉੱਪਰ ਕੁਛ ਨਹੀਂ ਹੈਗਾ, ਮੈਂ ਦੇਖਿਆ ਉੱਪਰ ਖਾਲੀ ਆ।
ਮੌਂਟੀ ਹੈ ਨਹੀਂ, ਮੌਂਟੀ ਤਾਂ ਬਣੀ ਹੋਊਗੀ।
ਕੀ? ਹਾਂ, ਉਹ ਤਾਂ ਹੈਗੀ ਆ। ਗਾਇਸ ਇੱਥੇ ਕੱਪੜੇ ਧੋਣ ਵਾਲਾ ਅੰਦਰ ਜਾਂਦੇ ਜਾਂਦੇ।
ਆ ਵੀ ਐਂਟਰੀ ਦੇਖ ਸਕਦੇ ਆ, ਆ ਵਧੀਆ ਐਂਟਰੀ ਬਣੀ ਹੋਈ ਹੈ।
ਹਾਂ, ਆ ਲੋਬੀ ਆ,
ਆ ਕਿਚਨ ਬਣਿਆ ਹੋਇਆ ਇੱਧਰ ਦੇਖੀ, ਆ ਉੱਪਰ ਕਿਚਨ ਹੈ ਤੇ ਆਹ ਗੈਲਰੀ ਹੈ। ਇੱਥੋਂ ਬਾਹਰ ਨੂੰ ਦਿਖਾ ਦੇ ਆ ਵੀ ਗੈਲਰੀ। ਇੱਥੇ ਵਧੀਆ ਆ ਜਾਣਾ ਸਮਾਨ ਇਹਨਾਂ ਦਾ।
ਇੱਥੇ ਸੋਫਾ ਲੱਗ ਜਾਂਦਾ ਵਧੀਆ, ਦੀਵਾਨ ਲੱਗ ਜਾਂਦਾ।
ਹਾਂਜੀ, ਇੱਕ ਆਹ ਰੂਮ ਹੈ, ਬੈੱਡਰੂਮ, ਠੀਕ ਹੈ। ਆ ਪਿੱਛੇ ਇਹਨੂੰ ਵਾਸ਼ਰੂਮ ਆ, ਦੇਖੋ ਅਟੈਚ ਵਾਸ਼ਰੂਮ ਸੀ ਇੱਧਰ ਆ ਲੱਗਿਆ।
ਅਟੈਚ ਵਾਸ਼ਰੂਮ ਆ,
ਇੱਧਰੋਂ ਆ ਇੱਕ ਕਮਰਾ ਇੱਧਰ, ਇੱਥੇ ਬੈੱਡ ਪੂਰਾ ਆ ਜਾਂਦਾ ਫਿਰ।
ਬੈੱਡ ਬੈੱਡ ਹੀ ਆ ਨਾ ਬਸ।
ਅਲਮਾਰੀ ਨਹੀਂ ਆਉਣੀ ਨਾ,
ਇਹ ਸਿੰਗਲ ਰੂਮ ਆ। ਇਹ ਪੱਲਵੀ ਹੁਣ ਇੱਕ
ਦੋ ਅਲਮਾਰੀਆਂ ਤਾਂ ਚਾਹੀਦੀਆਂ ਨਾ, ਇੱਕ ਅਲਮਾਰੀ ਇੱਥੇ ਆ ਜੂਗੀ, ਫਿਰ ਇੱਕ ਇੱਧਰ ਆ ਜੂਗੀ। ਹੈਲੋ ਮਾਣੇ, ਬੈੱਡ ਨਾਲ ਅਲਮਾਰੀ ਅੰਦਰ ਲੱਗ ਜਾਂਦੀ, ਬੈੱਡ ਦੇ ਨਾਲ ਅਲਮਾਰੀ ਅੰਦਰ ਲੱਗ ਜੂਗੀ ਇੱਕ ਵੀਡੀਓ ਬਣਾ ਕੇ ਭੇਜ ਦੇ, ਕਿਉਂਕਿ ਦੋ ਅਲ
ਲਾਈਟਾਂ ਚੱਲਦੀਆਂ। ਤਾਂ ਦੋਸਤੋ ਹੁਣ ਆਪਾਂ ਘਰੇ ਆ ਗਏ ਆ, ਤਾਂ ਇੱਧਰ ਰੀਤਾ ਖੜਾ ਵਾ।
ਕਹਿੰਦੇ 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 ਪਾਪਾ ਪਤਾ ਕੀ ਕਹਿੰਦੇ? ਉਹ ਕਹਿੰਦੇ ਹੂਰ ਪਰੀ ਲੱਗ ਜਾ ਪੈਰ ਤੇਰੇ, ਹੂਰ ਪਰੀ ਵਰਗੇ ਲੱਗਦੇ ਨੇ ਮੈਂ ਪੈਰ ਤੇ।
ਦੋਸਤੋ ਰੋਟੀ ਖਾਣ ਲੱਗੇ ਆ, ਰੋਟੀ ਬਣਦੀ ਪਈ ਆ, ਸਬਜ਼ੀ ਗਾਇਸ ਓਵਨ 'ਚ ਗਰਮ ਹੋ ਰਹੀ ਆ ਤੇ ਲੱਸੀ ਲੁੱਸੀ ਆਪਾਂ ਪਾ ਲਈ ਆ। ਕਿੰਨੀ
ਗਾਇਸ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਹਾਏ ਹਾਏ, ਭੁੱਖ ਨਾਲ ਜਾਨ ਨਿਕਲ ਜਾਂਦੀ ਅੱਜ ਮੇਰੀ।
ਨੀ ਕੀ ਚੱਲਾ ਸੀਗਾ ਤੁਹਾਡਾ ਆਹ? ਉਹ ਜਦੋਂ ਉਹਨੇ ਪ੍ਰੀਤ ਨੇ ਵੀਡੀਓ ਬਣਾਈ ਤੁਹਾਡੇ ਤੇ ਮੂਹਰੇ ਖੜਾ ਨਾ ਮੋਟਰਸਾਈਕਲ ਦੀ, ਕੀ ਰੈਲੀ ਕੀ ਕਹਿੰਦੇ ਸੀਗੇ,
ਕੀ ਕਹਿੰਦੇ ਸੀ?
ਕੀ ਕਾਫਲਾ
ਕਾਫਲਾ,
ਕਾਫਲਾ,
ਕਾਫਲਾ ਚੱਲਾ ਕਾਫਲਾ।
ਕਾਫਲਾ ਮੁੜਿਆ ਆਇਆ ਹੁਣ ਤਾਂ।
ਅੱਧਾ ਕਾਫਲਾ ਉੱਧਰ ਸਾਡਾ ਹੁੰਦਾ, ਅੱਧਾ ਲਿਆ ਇੱਧਰ ਆ ਗਿਆ।
ਇੱਕ ਤਾਂ ਸਾਰੇ ਕਾਰਡ ਪਤਾ ਨੀ ਕੀ ਗਏ ਉਧਰ ਸ਼ਗਨ ਨੂੰ ਜਾਣਾ ਸੀਗਾ ਦੱਸ ਕੇ।
ਹੂੰ, ਪੰਜਾਬੀਆਂ ਦਾ ਘਰ ਆ। तो दोस्तों अपनी रोटी आ गई है, ਹੁਣ ਆਪਾਂ ਖਾਵਾਂਗੇ ਰੋਟੀ। ਜਾਰੀ ਤੇ ਰੋਟੀ ਲੈ ਪਲੇਟ 'ਚ। दोस्तों अभी रोटी खाते हैं, रोटी खाकर आपको मिलते हैं, ठीक है जी।
ਪਹਿਲਾਂ ਤਾਂ ਹੈਲੋ ਕੌਣ ਕਹਿ ਰਿਹਾ ਵਾ?
ਕਾਲੇ ਆਨੇ ਵੀ ਨਾ ਮਾੜੇ ਹੋ ਜਾ ਸਾਈਡ ਤੇ।
ਵਧੀਆ ਤਾਂ ਕਾਲੂ ਠੀਕ ਹੈ, ਤੇ ਕਾਲੂ ਠੀਕ ਹੈ। ਟੀ-ਸ਼ਰਟ ਦਾ ਰੰਗ ਤੇ ਇਹਦਾ ਜਮਾ ਮੈਚ ਹੀ ਆ।
ਖਾਰ ਜੋ ਯਾਰ, ਵਲੋਗ ਨਾ ਬਣਾਓ, ਫੇਮਸ ਨਾ ਕਰੋ, ਹਲੇ ਨਹੀਂ, ਹਲੇ ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ। ਫਰਕ ਤਾਂ ਹੁੰਦਾ ਨਹਾ ਕੇ ਆਇਆ ਮੈਂ।
ਤੂੰ ਤਾਂ ਸਾਹਮਣੇ ਨਾਲ ਤਾਂ ਪਤਾ ਲੱਗਣਾ ਤਾਂ ਉੱਥੇ ਹੀ ਲਾ ਲੈ ਇਹਨੂੰ।
ਮੈਂ ਤਾਂ ਇੱਥੇ ਹੀ ਲਾਉਂ।
ਨਾਸਾ ਚਲਾ ਲਓ ਆਪਦੇ ਪਲੱਗ।
ਮੈਂ ਉੱਥੇ ਹੀ ਲਾ ਲੈ, ਇੱਥੇ ਉੱਚਾ ਵਾ, ਨਹੀਂ ਤਾਰ ਛੋਟੀ ਆ।
ਬਹੁਤ ਦੁਖੀ ਕਰਦੇ ਵੀਰੇ, ਬਹੁਤ ਦੁਖੀ ਕਰਦੇ।
ਮੈਨੂੰ ਤਾਂ ਸਾਰੀ ਜਨਤਾ ਇਦਾਂ ਦੀ ਚੁੰਬੜੀ ਆ। ਦੇਖੀ ਜਦੋਂ ਹੁਣ ਡੱਬਾ ਇੱਧਰ ਨੂੰ ਹੋਣਾ, ਤਾਰ ਨਿਕਲ ਜਾਣੀ ਆ।
ਨਹਿਰਾ ਆ ਜਾਣਾ ਵੀਰੇ ਨੂੰ ਚੱਕ ਨਹੀਂ ਸਕਦਾ ਕੋਈ।
ਓਏ ਮੇਰੀ ਗੱਲ ਸੁਣੋ, ਮੈਂ ਇਹਦੇ ਭਰੋਸੇ ਨਹੀਂ ਚੱਲ ਨਾ ਕਰੰਟ ਨਹੀਂ ਲੱਗੂਗਾ, ਲੱਗਾ ਤਾਂ ਮੈਨੂੰ ਹਲੇ ਵੀ ਨਹੀਂ ਹੈਗਾ।
ਉਹ ਡਾਇਰੈਕਟ
ਡਾਇਰੈਕਟ ਮੈਂ ਤਾਂ ਯਾਰ ਚਲੋ ਦੇਖੀ ਜਾਊ ਹੁਣ।
ਦੇਖੀ ਜਦ ਨਾਲ ਲੱਗ ਗਿਆ ਤਾਂ ਕੋਈ ਨਾ ਚਾ- ਤਾਰ ਛੱਡਦੀ ਜਦੀ।
ਜੈ ਬਾਬਾ ਦੀ। ਅੱਛਾ।
ਕਾਲਾ ਹੀ ਸਹੀ ਆ। ਹੁਣ ਫਰਕ ਪਿਆ ਹੁਣ।
ਰੀਤ ਨੂੰ ਪਿੱਛੇ ਟੰਗ ਦੇ ਯਾਰ ਡੱਬੇ ਨੂੰ।
ਮੈਂ ਕਿੱਦਾਂ ਟੰਗਾ ਹੁਣ?
ਪਤਾ ਨਹੀਂ ਕੀਤਾ। ਓਏ ਆਂਟੀ ਨੂੰ ਫੋਨ ਕਿਹਨੇ ਕੀਤਾ?
ਕਿਹੜੇ ਆਂਟੀ ਨੂੰ?
ਆਹ ਨੇ ਮਨਿੰਦਰ ਨੇ ਕੀਤਾ ਸੀ। ਕੀ ਕਹਿਣਾ ਸੀ?
ਦੋ ਮਿੰਟ ਗੱਲ ਕਰਨੀ ਸੀ।
ਕਰ ਲਈ ਗੱਲ ਜੋ ਕਰਨੀ ਬਸ।
ਓਏ ਆਹ ਦੇਖੋ ਓਏ।
ਯਾਰ ਇਹ ਮੇਰੇ ਨਾਲ ਬੇਇੱਜ਼ਤੀ ਹੈ ਜੀ, ਕਲਿੱਪ ਘੱਟ ਕਰਤੀ ਹੈ ਜਿੱਥੇ ਮੇਰੀ ਬੇਇੱਜ਼ਤੀ ਹੋਊਗੀ, ਠੀਕ ਆ।
ਆਹ ਦੇ ਕਿੰਨੀਆਂ ਵੀਡੀਓ ਕਿੰਨੀਆਂ।
ਉਹ ਯਾਰ ਤੁਸੀਂ ਸਰਚ ਕੀਤਾ ਹੋਇਆ ਵਾ।
ਮੈਂ ਕੋਈ ਸਰਚ ਨਹੀਂ ਕੀਤਾ।
ਆਹ ਦੇ ਉੱਤੇ ਕੀ ਆ ਰਿਹਾ ਵਾ?
ਕਰੰਟ ਲੱਗ
ਮੰਮਾ ਗੱਲ ਕਰ ਰਹੇ ਹੁਣ ਆਪਾਂ ਵਿਹਲੇ ਆ ਤਾਂ ਤੁਹਾਨੂੰ ਰੁੱਕ ਕੇ ਮਿਲਦੇ।
ਕਿਉਂ ਵਿਹਲੇ?
ਫਰੈਸ਼ ਹੋ ਜਾਈਏ।
ਓਏ ਨਹੀਂ, ਕਿਉਂ ਵਿਹਲੇ?
ਹੈਲੋ ਗਾਇਸ, ਹਾਂਜੀ ਗਾਇਸ, ਉਹ ਕਿਹੜਾ ਆ ਗਿਆ? ਮਾਣੇ ਦੀ ਬੁਲਾ ਰਹੇ ਆ। ਆਹੋ ਆ ਤੇ ਚੱਕੀ ਫੋਨ ਤੇ ਮੰਮਾ ਸਿਰ ਪਾਉਂਦੇ ਆ।
ਸਿਰ ਬੰਦੇ, ਸਿਰ ਆ ਗਏ, ਸਿਰ ਬੰਦੇ ਆ ਸਿਰ।
ਜਾ ਗੱਡੀ ਮੋੜ ਕੇ ਲਿਆ ਤੂੰ ਤੇ ਤੁਸੀਂ ਬਾਹਰ ਆ ਜਾਓ।
ਮੈਂ ਘਰੇ ਸੱਚ ਮੈਨੂੰ ਨੀਂਦ ਆਈ ਸੀ। ਦੀਦੀ ਨੂੰ ਫੋਨ ਕਰਕੇ ਕਹਿੰਦੀ ਬਾਹਰ ਆ ਜਾਓ, ਮੈਂ ਕਿਹਾ ਸੀ ਬਾਹਰ ਆ ਜਾਓ।
ਪੰਜ ਵਜੇ ਸੁੱਤਾ ਮੈਂ ਸਵੇਰੇ।
ਨਹੀਂ, ਤੂੰ ਉੱਠਦਾ ਕਿਉਂ ਨਹੀਂ ਸੀ?
ਪੰਜ ਵਜੇ ਸੁੱਤੇ ਸਵੇਰੇ ਨੀਂਦ ਆਉਂਦੀ ਸੀ ਮੈਨੂੰ, ਮੈਂ ਅੱਠ ਵਜੇ ਫੇਰ ਉੱਠ ਗਿਆ ਸੀ। ਫਿਰ ਹੁਣ ਕਿੰਨੇ ਚਾਰ ਵਜੇ ਪਿਆ ਵਾਂ, ਫੇਰ ਇਹਨੇ ਪੰਜ ਵਜੇ ਉਠਾਤਾ।
ਨਹੀਂ, ਸਵੇਰੇ ਪੰਜ ਵਜੇ ਤੂੰ ਸੁੱਤਾ ਮੈਂ ਅੱਠ ਵਜੇ ਉੱਠ ਗਿਆ ਤੇ ਪੰਜ ਵਜੇ ਤੱਕ ਤੂੰ ਕੀ ਕਰ ਸਿੱਧਾ ਕੱਢਦਾ ਸੀ?
ਹੂੰ। ਫੋਨ ਦੇਖਦਾ ਸੀ।
ਤੇ ਫਿਰ ਹੁਣ ਇਹ ਚ ਕਿਸੇ ਦੀ ਤਾਂ ਕੋਈ ਗਲਤੀ ਨਹੀਂ ਗੀ।
ਨੀਂਦ ਹੀ ਨਹੀਂ ਆਉਂਦੀ ਮੈਨੂੰ ਫਿਰ, ਜਦੋਂ ਆਉਂਦੀ ਸੌਣ ਨਹੀਂ ਦਿੰਦੇ।
ਤੇ ਫਿਰ ਹੁਣ ਤੂੰ ਸੌਂਦਾ ਹੀ ਪੁੱਠੇ ਟਾਈਮ ਤੇ।
ਉਹਨਾਂ ਨੇ ਸੀਨ ਬਣ ਗਿਆ ਇੱਥੇ ਪਤਾ ਨਹੀਂ ਕੀ ਆ ਤੇ ਜੱਸੂ ਬਹੁਤ ਜ਼ਿਆਦਾ ਲੜ ਪਿਆ ਤੇ ਅਥਰੂ ਦੇਖੋ।
ਆਏ ਚਾਚੀ ਘਰੇ ਆ ਗਏ, ਘਰੇ ਚੱਲੀਏ। ਕਹਿੰਦੀ ਮਕੌੜਾ ਰਾਤ ਨੂੰ ਕੁਝ ਖਾ ਕੇ ਮਰਨਾ ਤੂੰ ਮੈਨੂੰ।
ਆ ਤੇ ਖੜ ਜਾ ਕੇ ਤੇਰਾ ਤਾਂ ਗਲ ਘੁੱਟ ਕੇ ਮਾਰ ਦਿਆਂ ਮੈਂ ਆ
ਚਲਾ
ਹਾਏ ਓਏ ਭਰਾਵਾ, ਇੰਨਾ ਲੜਦੀਆਂ, ਇੰਨਾ ਲੜਦੀਆਂ ਇਹ।
ਇੱਥੇ ਕਿਹੜੀ ਗੱਲ ਹੋ ਗਈ, ਮੈਨੂੰ ਤਾਂ ਸਮਝ ਹੀ ਨਹੀਂ ਲੱਗ ਰਹੀ ਚਾਚੀ ਇਹਨਾਂ ਦੀ। ਮੈਨੂੰ ਵੀ ਦਿਓ ਚਾਚੀ ਪਾਣੀ ਠੰਡਾ।
ਆ ਲੈ।
ਕੋਈ ਨਾ ਪੀ ਲਓ, ਲੈ ਪਿਆਸ ਨਹੀਂ ਕੋਈ ਦੀ ਹੁੰਦੀ।
ਆ ਆ ਚਾਹ ਦਾ ਕੱਪ ਕਿਹਦਾ ਭਰਿਆ ਪਿਆ ਵਾ? ਕਿੱਡੀ ਕਿ ਤੁਹਾਡੇ ਘਰੇ ਬੂਰੀ ਬੰਨੀ ਹੋਈ ਆ, ਤੂੰ ਚਾਹ ਛੱਡੀ ਹੋਈ ਆ ਇਹ।
ਉਹ ਉਹ ਮੈਂ ਪੀਦੀ ਨਹੀਂ ਸੀ, ਮੈਂ ਮਨਾ ਕੀਤਾ, ਮੈਂ ਕਿਹਾ ਮੇਰੀ ਚਾਹ ਨਾ ਬਣਾਈ।
ਕਿਉਂ ਅੱਗੇ ਤੂੰ ਪੀਂਦਾ ਨਹੀਂ ਆ?
ਮੇਰਾ ਨਹੀਂ ਮਨ ਸੀ
ਤੈਨੂੰ ਤੈਨੂੰ ਤਾਂ ਮੈਂ ਪਿਆਉ, ਤੇਰੇ ਸਿਰ 'ਚ ਪਾਉਂ ਅੱਜ ਚਾਹ, ਤੂੰ ਬਾਜੀ ਦਾ ਮੈਂ ਤੇਰੇ ਉੱਤੇ ਪਾ ਦੂੰ, ਪਰੇ ਹੋ ਜਾਣੀ।
ਤੇ ਪੀ ਲੈ।
ਚਾਚੀ ਰਹਿਣਾ ਮਾਰਿਆ ਕਰੋ ਯਾਰ ਤੁਸੀਂ ਐਵੇਂ ਨਿਆਣੇ ਨੂੰ ਮਿੰਟਾਂ 'ਚ ਹੱਥ ਲੱਗਦਾ।
ਦੇਖਿਆ ਦੇਖਿਆ ਦੀਦੀ ਕਿਵੇਂ ਕੁੱਟਿਆ, ਦੇਖਿਆ ਦੀਦੀ ਚੱਕ ਚੱਕ ਕੰਚਾਂ ਚ ਬਚ ਗਏ।
ਨਾ ਉਹ ਨਿੱਕੀ ਹੈਗੀ ਨਿਆਣੀ ਹਲੇ।
ਆ ਨਿੱਕੀ ਹੈ ਦੀਦੀ, ਨਿੱਕੇ ਤੇ ਕਿਵੇਂ ਲੜ ਕੇ ਆਈ ਆ।
ਚੱਲ ਕੋਈ ਨਾ ਯਾਰ, ਫੇਰ ਕੀ ਆ।
ਜਦੋਂ ਮੈਂ ਤੈਨੂੰ ਕਹਿ ਤਾ ਕਿ ਤੂੰ ਮੇਰੇ ਨਾਲ ਜਾਣਾ, ਤੂੰ ਉੱਠ ਕੇ ਕਿਉਂ ਨਹੀਂ ਤੁਰੀ ਗਈ? ਤੈਨੂੰ ਪਤਾ ਨਾ ਮੈਂ ਬਾਰ-ਬਾਰ ਮਿੰਨਤਾਂ ਨਹੀਂ ਕਰਦੀ ਹੁੰਦੀ ਗੀ।
ਇੱਧਰ ਆ ਜਾ ਮੇਰੇ ਕੋਲ।
ਤੈਨੂੰ ਕਿਹਾ ਸੀ ਨਾ ਮੈਂ, ਰੀਤ ਛੇਤੀ ਕਰ, ਬਾਹਰ ਨਿਕਲਿਆ, ਮੇਰੇ ਨਾਲ ਜਾਣਾ ਤੂੰ।
ਚੱਲ ਕੋਈ ਨਾ, ਜਦ ਚੱਲੀ ਉਧਰ ਉਹਨੂੰ ਵੀ ਦੇਖੀਏ ਕੀ ਹੋ ਗਿਆ। ਏਡੀ ਗੱਲ ਕਹਿੰਦੇ ਤੂੰ ਮੈਨੂੰ ਮੈਨੂੰ ਤੂੰ ਵੀ ਨਾ ਬੁਲਾ ਦੇ, ਨਹੀਂ ਬੁਲਾਉਣਾ, ਪਤਾ ਨਹੀਂ ਕੀ ਹੋ ਗਿਆ। ਏਡੀ ਕਿਹੜੀ ਗੱਲ ਹੋ ਗਈ ਅਮਨ ਤੂੰ ਕਿੱਥੇ ਸੀਗਾ?
ਮੈਨੂੰ ਨਹੀਂ ਪਤਾ, ਮੈਂ ਇੱਧਰ ਮੈਂ ਇਕੱਲਾ ਬੈਠਾ ਸੀ, ਉੱਧਰ ਆ ਉੱਧਰ। ਉਹ ਭਰਾਵਾ ਲੜ ਪਈ
ਚੁੱਪ ਚੁੱਪ ਕਰ ਜਾ।
ਨਹੀਂ, ਮੈਂ ਤਾਂ ਸਾਰਿਆਂ ਨੂੰ ਕਰਦੀ ਆ, ਮੈਂ ਕਿਹੜਾ ਤੇ ਇਹਨੂੰ ਕੱਲੀ ਨੂੰ ਨਹੀਂ ਕਰਦੀ, ਇਹਨੂੰ ਕੱਲੀ ਨੂੰ ਨਹੀਂ, ਉਹਨੂੰ ਕੱਲੀ।
ਯਾਰ, ਇੰਨਾ ਕਾਹਤੋਂ ਲੜ ਪਏ ਭਰਾਵਾ ਤੁਸੀਂ?
ਬਸ ਤੁਹਾਡੇ ਇਹਦੇ ਬਾਰੇ ਐਵੇਂ ਭੈਣਾਂ ਭੈਣਾਂ ਲੜੀ ਜਾਂਦੀਆਂ, ਪਾਗਲ ਹੋਈਆਂ ਹੋਈਆਂ ਉਦਾਂ ਹੀ।
ਆਏ ਕਹਿੰਦੀ
ਇਹ ਇਹਨੇ
ਤੈਨੂੰ ਤਾਂ ਮੈਂ ਉਦੋਂ ਹੀ ਕਿਹਾ ਸੀ ਉਹਦੇ ਨਾਲ ਆਪਣਾ ਕੋਈ ਲਿੰਕ ਨਹੀਂ ਹੈਗਾ।
ਤਾਂ ਦੋਸਤੋ ਮਾੜੀ ਮੋਟੀ ਜਿਹੜੀ ਤੁਸੀਂ ਚੀਂਕ ਚੰਘਿਆੜਾ ਦੇਖਿਆ, ਮੈਂ ਮਸਾਂ ਹੀ ਰਿਕਾਰਡ ਕੀਤਾ ਵਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀਤਾ ਵਾ।
ਜਦੋਂ ਫੋਨ ਤੇ ਮੈਸੇਜ ਕਰਦੇ ਆ ਉਦੋਂ ਤੁਸੀਂ ਲੈਂਗੁਏਜ ਇਦਾਂ ਦੀ ਕਿਉਂ ਯੂਜ਼ ਕਰਦੇ ਆ? ਤੁਹਾਨੂੰ ਪਤਾ ਨਾ ਸੀ ਭੈੜਾ ਮਾ ਹੈ, ਪਤਾ ਨਾ ਤੁਹਾਨੂੰ? ਮੇਰੀ ਗੱਲ ਸੁਣ, ਤਾਂ ਮੂੰਹ ਕਰਕੇ, ਤਾਂ ਮੂੰਹ ਚੱਕ ਪਹਿਲਾਂ। ਤੁਹਾਨੂੰ ਪਤਾ ਨਾ
ਫੇਰ ਤੈਨੂੰ ਓਏ ਅੱਖਾਂ ਖੋਲ ਲਾ, ਤੂੰ ਨੰਦਲ ਪੈ ਜਾਂਦੀ ਹੁੰਦੀ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ।
ਫਿਰ ਫਿਰ ਤੁਸੀਂ ਕਿਉਂ ਇਦਾਂ ਕਰਦੇ ਆ? ਮੈਂ ਇਹਨੂੰ ਵੀ ਕਹਿੰਦੀ ਹੁੰਦੀ ਆ ਤੁਸੀਂ ਇਦਾਂ ਦੀ ਲੈਂਗੁਏਜ ਨਾ ਬੋਲਿਆ ਕਰੋ। ਤੂੰ ਆਇਆ ਤੂੰ ਕੀ ਕਰਦੀ ਆ, ਤੂੰ ਐਂ ਕਰਦੀ ਆ, ਇਦਾਂ ਜਦੋਂ ਬੋਲਦੇ ਆ ਨਾ ਉਹਦੇ ਤੋਂ ਲੜਾਈ ਬਣ ਜਾਂਦੀ ਹੁੰਦੀ ਹੈ। ਠੀਕ ਹੈ, ਠੀਕ ਹੈ, ਇਦਾਂ ਨਹੀਂ ਬੋਲਣਾਗਾ। ਉਹੀ ਤਾਂ ਮੈਂ ਪਰੇਡ ਕਰਕੇ ਲਿਆਈ ਆ ਘਰੇ।
ਜੱਸੂ ਬੜੀ ਠਾਠ ਚੱਲੀ, ਬੜੀ ਠਾਠ ਚੱਲੀ ਘਰੇ।
ਇਹ ਤਾਂ ਗਲੀ 'ਚ ਚਪੇੜਾਂ ਸ਼ੁਰੂ ਹੋ ਗਈਆਂ, ਅੰਦਰ ਤੱਕ ਪੈਂਦੀਆਂ ਹੀ ਗਈਆਂ ਨੇ।
ਚਾ ਕੋਈ ਨਾ, ਇੰਨੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ ਮੇਰੀ ਭੈਣ, ਇੰਨੀ ਗੱਲ ਲੜਾਈ ਤਾਂ ਨੋਰਮਲ।
ਇਹ ਪੁਆੜੇ ਦੀ ਜੜ ਹੀ ਸਾਰੀ ਤੂੰ ਆ ਮਨਿੰਦਰ,
ਓਏ ਮੈਨੂੰ ਨਾ ਕਹੋ, ਮੈਂ ਬੁਲਾਉਂਗਾ ਨਹੀਂ, ਮੇਰੀ ਗਲਤੀ ਨਾ ਕੱਢੋ, ਪਹਿਲਾਂ ਕਹਿ ਦਿੰਦੇ ਆ ਵਾ।
ਵੱਡੀ ਗਲਤੀ ਤੇਰੀ ਆ।
ਕਿਉਂ ਘੱਟ ਕਰ, ਇਹੋ ਜਿਹਾ ਚੜਦੇ ਹੁੰਦੇ। ਹੁਣ ਮੇਰੀ ਗਲਤੀ ਨਜਾਇਜ਼ ਮੇਰੀ ਗਲਤੀ ਨਿਕਲਦੀ ਪਈ ਵੀ ਉਹਨੂੰ ਲੈ ਕੇ ਜਾਣਾ ਸੀ, ਮੇਰੀ ਵਜ੍ਹਾ ਨਾਲ ਗਈ ਨਹੀਂ।
ਮੈਂ ਦੋਨਾਂ ਨੂੰ ਲੈ ਕੇ ਜਾਣਾ ਸੀ,
ਤੇ ਤੇ ਇਹਨੂੰ ਤਾਂ ਲੈ ਜਾਂਦੇ, ਤਾਂ ਕਰ ਲਈ ਸੀ ਘਰੇ, ਤੇ ਇੱਧਰ ਹੀ ਆਈ ਆ, ਤਾਂ ਹੀ ਤਾਂ ਲੜੇ ਆ।
ਮੈਂ ਕਿਹਾ ਵੀ ਸੀਗਾ ਇਹਨਾਂ ਇਹਨੂੰ ਵੀ ਮੈਂ ਕਿਹਾ ਸੀ ਕਿ ਇੱਧਰ ਆ ਜੀ ਤੂੰ।
ਚੰਗੀ ਭਲੀ ਉੱਧਰ ਬੈਠੀ ਹੋਈ ਸੀਗੀ।
ਇੰਨੀ ਕੁ ਗੱਲ ਵਿੱਚ ਲੜ ਪਏ, ਮੈਨੂੰ ਸਮਝ ਨਹੀਂ।
ਫਿਰ ਇਹ ਇਕੱਲੀ ਚਲੀ ਗਈ।
ਹਾਂ ਵਾਹ,
ਮਿੰਟਾਂ 'ਚ ਲੜ ਪੈਂਦੀ ਹੈ, ਮਿੰਟਾਂ 'ਚ ਖੇ ਉਹ ਕਰਨ ਲੱਗ ਜਾਂਦੀਆਂ ਵਾ।
ਆਵੇ ਜਦੋਂ ਗੁੱਸਾ ਹੋਵੇ ਉਹ ਉਧਰੋਂ ਆ ਜਾਂਦੀ ਹੈ, ਇਧਰੋਂ ਚਲੀ ਜਾਂਦੀ।
ਚੱਲ ਬਸ ਕਰੋ, ਲੜਾਈ ਬੰਦ ਕਰੋ, ਚਲੋ।
ਚਲੋ ਲੜਾਈਆਂ ਬੰਦ ਕਰੋ, ਚਲੋ ਇੱਕ ਦੂਜੇ ਨੂੰ ਫਿਰ ਹਾਸੀ ਮਜ਼ਾਕ ਕਰੋ।
ਹਾਂ ਚਲੋ ਚਲੋ ਬਸ ਬੰਦ ਕਰੋ ਲੜਾਈ, ਚਲੋ ਹੈਂਡਸ਼ੇਕ ਕਰੋ।
ਲੜਾਈ ਝਗੜਾ ਬੰਦ ਕਰੋ। ਅੱਗੇ ਕੀ ਹੁੰਦਾ?
ਲੜਾਈ ਲੜਾਈ ਮਾਫ ਕਰੋ, ਕੁੱਤੇ ਦੀ ਲੀਂਡੀ ਸਾਫ਼ ਕਰੋ।
ਚਲੋ ਹਾਸੀਆਂ ਗੱਲਾਂ ਕਰਿਓ, ਹੋਇਆ ਕੀ ਸੀਗਾ?
ਮੈਂ ਬੋਲ ਦਿੰਦਾ ਕੋਈ ਸਾਰਿਆਂ ਨੂੰ ਸੰਗ ਲੱਗਦੀ
ਤੂੰ ਮੈਨੂੰ ਐ ਦੱਸ ਪਹਿਲਾਂ, ਇਹਨੇ ਕੁਛ ਕਿਹਾ ਸੀ? ਹੈ ਮੈਨੂੰ ਦੱਸ ਤਾਂ ਸਹੀ, ਇਹਨੇ ਆਹ ਗੱਲ ਕਹੀ ਸੀ, ਕੁਛ ਵੀ ਕਿਹਾ ਸੀ?
ਕਾਹਦੀ ਕਿਹੜੀ? ਮੈਂ
ਮੈਂ ਇਹਨੂੰ ਪੁੱਛਦੀ ਆ ਵੀ ਤੈਨੂੰ ਕੀ ਕਿਹਾ ਸੀ ਇਹਨੇ। ਹਾਲਾਂਕਿ ਪਤਾ ਨਹੀਂ ਹਜੇ ਮੈਨੂੰ ਗੱਲ ਕੀ ਸੀ ਕੀ ਨਹੀਂ। ਪਹਿਲਾਂ ਦੇ ਆਉਂਦੀ ਦੇ ਚਪੇੜਾਂ ਪਈਆਂ ਦੋਨਾਂ ਦੇ।
ਮੇਰੇ ਪੈ ਗਈ।
ਦੋਨਾਂ ਦੇ ਤਾੜ ਤਾੜ ਹੋਈ, ਇੰਨੇ ਜਣੇ ਬਾਹਰ ਖੜੇ ਸੀ ਨਾਲੇ।
ਸੋਹਣਾ ਜਵਾਬ।
ਬੇਸ਼ੱਕ ਕੋਈ ਗੱਲ ਨਹੀਂ ਵੀ ਸੀਗੀ, ਮੈਂ ਤਾਂ ਵੀ ਦੋਨਾਂ ਨੂੰ ਛਿੱਤਰ ਫੇਰੇ ਆ।
ਮੁੰਡੇ ਦੇ ਮਾਰਦਾ ਕਿ ਕੁੜੀ ਦੇ ਨੂੰ ਮਾਰਦਾ?
ਲੈ ਮੁੰਡਾ ਲੈਣਾ ਰੱਖਿਆ, ਮੁੰਡੇ ਦੇ ਮਾਰ ਦਿਆ ਕਰ।
ਮੈਨੂੰ ਕਸੂਰ ਤਾਂ ਦੱਸ ਵੀ ਇਹਨੇ ਮੈਨੂੰ ਆਹ ਗੱਲ ਕਹੀ ਸੀਗੀ, ਦੱਸ ਮੈਨੂੰ।
ਉਹ ਯਾਰ ਤੁਹਾਡਾ ਤਾਂ ਫੇਰ ਪਿਆਰ ਕਰੀ ਜਾਂਦੇ, ਮੈਨੂੰ ਡਰ ਲੱਗੀ ਜਾਂਦਾ, ਮੇਰੇ ਕੁੱਟ ਪੈਣੀ ਅਜੇ।
ਨਾ ਕਰ।
ਅੱਛਾ ਹੈਗੀ ਆ, ਹੈਗੀ।
ਕੀ ਗੱਲ ਕਹੀ ਆ ਮੈਨੂੰ ਹੁਣ ਦੱਸ ਦੋ, ਕੀ ਗੱਲ ਕਹੀ ਆ
ਲੈ ਮੈਂ ਪੁੱਛਦੀ ਐ ਇਹਨੂੰ ਵੀ, ਮੈਨੂੰ ਪਤਾ ਤਾਂ ਲੱਗੇ ਗੱਲ ਕੀ ਹੋਈ ਆ।
ਪੂਰੀ ਗੱਲ ਐਕਸਪਲੇਨ ਕਰੋ, ਇੱਥੋਂ ਸ਼ੁਰੂ ਹੋਈ ਆ, ਇੱਥੇ ਖਤਮ।
ਹੁਣ ਦੱਸ ਦੇ। ਉਹਨੇ ਦੱਸ, ਤੂੰ ਦੱਸ, ਤੂੰ ਕੀ ਗੱਲ, ਉਹਨੇ ਕੀ ਗੱਲ ਕਹੀ ਆ ਹਨਾ ਵੀ?
ਉਹ ਦੱਸ ਯਾਰ ਪੁੱਤ ਕੀ ਐਵੇਂ ਆਪਣੇ ਆਈ ਦੋ ਦੋ ਘੰਟੇ ਖਰਾਬ ਹੋ ਜਾਂਦੇ ਲੜਾਈਆਂ 'ਚ ਹੀ। ਤੂੰ ਕੁਛ ਆ ਕੇ ਕਿਹਾ ਵਾ?
ਮੈਨੂੰ ਕੁਛ ਮੈਂ ਕੁਛ ਨਹੀਂ, ਅਸੀਂ ਆ ਕੇ ਬੈਠੇ, ਠੀਕ ਆ। ਉਧਰ ਮੈਂ ਦੁੱਧ ਦੁਕਾਨ ਤੋਂ ਆਈ ਆ, ਮੈਂ ਇਹਦੇ ਕੋਲ, ਠੀਕ ਆ, ਮੇਰੇ ਕੋਲ ਆਈ ਸੁਲਤਾਨ ਨਾਲ ਆਈ ਆ ਮੈਂ, ਠੀਕ ਆ। ਸੁਲਤਾਨ ਕਹਿੰਦਾ ਆਇਆ, ਕਹਿੰਦਾ ਉਹ ਤਾਂ ਸੁ- ਜੱਸੂ ਗੱਲੀ ਬੈਠੀ ਆ। ਮੇਰੇ ਕੋਲ ਚੀਜ਼ੀ ਸੀਗੀ, ਕਹਿੰਦੀ ਇੱਕ ਪੈਕਟ ਮੈਨੂੰ ਦੇ ਦੇ। ਮੈਂ ਕਹਿੰਦਾ ਦੋਨੇ ਲੈ ਲੈ। ਕਹਿੰਦੀ ਨਹੀਂ, ਕਹਿੰਦੀ ਤੂੰ ਇੱਕ ਲੈ ਲਾ, ਇੱਕ ਮੈਨੂੰ ਦੇ ਦੇ। ਅਸੀਂ ਦੋਨਾਂ ਚੰਗੇ ਭਲੇ ਬੈਠੇ ਸੀ, ਚੀਜ਼ੀ ਖਾਂਦੀਆਂ ਸੀਗੀਆਂ, ਠੀਕ ਆ। ਫਿਰ ਉਸ ਤੋਂ ਬਾਅਦ ਇਹ ਕੁਰਸੀ ਤੇ ਬੈਠ ਗਈ, ਮੈਂ ਮੰਜੇ ਤੇ ਬੈਠ ਗਈ। ਗੱਲਾਂ ਗੱਲਾਂ 'ਚ ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਕਹਿੰਦੀ ਤੇਰਾ ਕੀ ਰੱਖਿਆ ਵਾ, ਕਹਿੰਦੀ ਇੱਥੇ, ਕਹਿੰਦੀ ਤੂੰ ਕੀ ਕਰਨ ਆਈ ਇੱਥੇ, ਕਹਿੰਦੀ ਤੂੰ ਆਪਦੇ ਘਰੇ ਜਾ।
ਤੂੰ ਕੀ ਕਿਹਾ? ਇੰਨੀ ਗੱਲ ਕਰਨੀ ਕਿ ਤੂੰ ਕੀ ਕਿਹਾ?
ਅਸੀਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ ਕਿਹਾ, ਅਸੀਂ ਗੱਲਾਂ ਗੱਲਾਂ 'ਚ ਜਿਹੜੇ ਗੱਲਾਂ ਗੱਲਾਂ 'ਚ ਕਿਹਾ ਵਾ।
ਹੈ?
ਕਿਆ
ਹਾਂ ਗਿਆ ਸੀਗਾ, ਹਾਂ ਗਿਆ ਸੀਗਾ।
ਹੈਗੀ ਹੈ
ਹਾਂ, ਇਹਨੇ ਕੁਛ ਕਿਹਾ ਸੀ ਤੈਨੂੰ?
ਪਤਾ ਨਹੀਂ।
ਦੱਸ ਦੇ, ਕੁਛ ਕਿਹਾ ਸੀ?
ਪਤਾ ਨਹੀਂ ਕੀ ਪੁੱਤ, ਜਿੱਥੇ ਕਸੂਰ ਹੋਵੇ ਨਾ ਉੱਥੇ ਮੰਨੀ ਦਾ ਵੀ ਹੁੰਦਾ ਤੇ ਕਹੀਦਾ ਵੀ ਹੁੰਦਾ। ਫਿਰ ਜੇ ਤੇਰੀ ਗਲਤੀ ਹੋਊ ਮੈਂ ਤੈਨੂੰ ਵੀ ਸਮਝਾਉਂਗੀ।
ਤੂੰ ਕਹਿ ਦੇ ਹਾਂ ਵੀ ਇੰਨੀ ਕੁ ਗੱਲ ਕਿਹਾ
ਇਹ ਥੋੜੀ ਆ ਹੁਣ ਮੈਂ ਤੈਨੂੰ ਜ਼ਹਿਰ ਦੇਈ ਜਾਵਾਂ, ਉਹਨੂੰ ਮੈਂ ਚਪੇੜਾ ਮਾਰ ਮਾਰ ਸੁਧਾਰੀ ਜਾਵਾਂ, ਇਹ ਤਾਂ ਨਹੀਂ ਹੋ ਸਕਦਾ। ਫਿਰ ਮੈਂ ਤਾਂ ਇਹਦੇ ਲਈ ਗਲਤ ਸਾਬਿਤ ਹੋ ਜਾਊਂਗੀ, ਹੋਊਂਗੀ ਨਾ? ਤੂੰ ਦੱਸ, ਮੈਂ ਹੋਊਂਗੀ ਨਾ? ਜੇ ਮੈਂ ਇਹਨੂੰ ਚਪੇੜਾ ਮਾਰ ਮਾਰ ਸੁਧਾਰੀ ਜਾਊਂਗੀ, ਤੈਨੂੰ ਮੈਂ ਲਾਡਲਾ ਘੋਲ ਕਰ ਕਰਕੇ ਜ਼ਹਿਰ ਦੇਈ ਜਾਊਂਗੀ, ਤੂੰ ਵਿਗੜੀ ਜਾਊਂਗੀ, ਫਿਰ ਕਹਿਣਗੇ ਚਾਚੀ ਨੇ ਵਿਗਾੜਤੀ, ਕਹਿਣਗੇ ਨਾ?
ਕਹਿਣਗੇ ਨਾ।
ਜੇ ਤੇਰੀ ਗਲਤੀ ਹੋਊਗੀ ਮੈਂ ਤੈਨੂੰ ਕਹੂੰਗੀ ਵੀ ਹਾਂ ਪੁੱਤ ਇਹ ਗਲਤ ਆ, ਗੱਲ ਏਦਾਂ ਨਹੀਂ ਕਰੀਦਾ।
ਜੱਸੂ ਕੁਛ ਕਿਹਾ ਵਾ ਦੱਸ ਦੇ। ਨਹੀਂ, ਪਹਿਲੇ ਮੈਨੂੰ ਇਹ ਦੱਸ, ਰੋ ਕਿਉਂ ਰਹੀ ਸੀਗੀ?
ਪਤਾ ਨਹੀਂ।
ਹੱਸ ਕਿਉਂ ਰਹੀ ਸੀ?
ਉਹ ਵੀ ਨਹੀਂ ਪਤਾ।
ਇਹ ਕਹਿੰਦੀ ਮੈਂ ਮਰ ਜਾਣਾ, ਇਹ ਕਹਿੰਦੀ ਮੈਂ ਮਰ ਜਾਣਾ ਕੁਛ ਖਾ
ਹੱਸ ਕੇ ਹੱਸ ਕਿਉਂ ਰਹੀ? ਮਰਨਾ ਸੌਖਾ ਪਿਆ ਵਾ।
ਮਰਨ ਲਈ ਨਾ ਬੱਠਲ ਜਿੱਡਾ ਦਿਲ ਚਾਹੀਦਾ।
ਸਪਰੇਅ ਪੀਣੀ ਹੈ। ਇੱਕ ਇੱਕ ਮਿੰਟ, ਮੈਂ ਆਪਸ਼ਨ ਰੱਖਦਾ, ਸਪਰੇਅ, ਹਾਰਪਿਕ, ਲਾਲ ਹਾਰਪਿਕ, ਕੋਕਰੋਚ ਮਾਰਨ ਵਾਲੀ ਦਵਾਈ, ਕਿਹੜੀ ਯੂਜ਼ ਕਰਨੀ ਹੈ?
ਉਹਦੇ ਨਾਲ ਤਾਂ ਕੋਕਰੇਚ ਵੀ ਨਹੀਂ ਮਰਦੇ, ਉਹ ਵੀ ਇਹਨਾਂ ਦੇ ਅੰਦਰ ਵੜ ਜਾਂਦੇ ਆ।
ਦੱਸ ਕਿਹੜੀ ਪੀਣੀ ਹੈ? ਜ਼ਹਿਰ ਦਾ ਜ਼ਹਿਰ ਵੀ ਹੁੰਦਾ।
ਉੱਥੇ ਲੜਾਈ ਲੱਗੀ ਹੋਈ ਹੈ, ਚੱਲੀਏ? ਉਹਨਾਂ ਨੂੰ ਕਹਿੰਦੇ ਪਹਿਲਾਂ ਗੋਲੀ ਸਾਡੇ ਮਾਰੋ, ਘਰਦਿਆਂ ਨੂੰ ਪੈਸੇ ਦੇ ਦਿਓ, ਚੱਲੀਏ?
ਨਾ ਕਰ।
ਕੋਈ ਲੈ ਕੇ ਚਾਚੀ ਦੋ ਮਿੰਟ ਛੱਡ ਦੇ, ਉਹਨੂੰ ਆਪੇ ਠੀਕ ਹੋ ਜਾਊ।
ਬਹਿ ਜਾ ਫਿਰ।
ਉਹਨੇ ਆਪੇ ਠੀਕ ਹੋ ਜਾਣਾ।
ਨਹੀਂ ਨਹੀਂ, ਇਹ ਸੁਭਾਅ ਇਹਦਾ ਬਦਲਣਾ ਪੈਣਾ ਤੁਹਾਨੂੰ, ਅੱਗੇ ਜਾ ਕੇ ਤੰਗ ਕਰੂਗਾ। ਨਹੀਂ ਜੱਸੂ, ਖੁੱਲ ਕੇ ਬੋਲ, ਨਾਲੇ ਮੈਨੂੰ ਦੱਸ, ਏਦਾਂ ਨਹੀਂ ਬੋਲਣਾਗਾ ਕਿਸੇ ਨਾਲ ਵੀ, ਪਿਆਰ ਨਾਲ ਬੋਲਣਾ ਸਾਰਿਆਂ ਨਾਲ, ਠੀਕ ਹੈ?
ਬੋਲ ਖੋਲ ਕੇ ਬੋਲ ਬੋਲ ਬੋਲ। ਤੈਨੂੰ ਪਤਾ ਜਿਵੇਂ ਤੂੰ ਇਹਨੂੰ ਕਿਹਾ ਨਾ,
ਉਹ ਦੇਖ ਤੈਨੂੰ ਪਿਆਰ ਕਰੀ ਜਾਂਦਾ, ਮੈਂ ਵੀ ਤੈਨੂੰ ਪਿਆਰ ਕਰੀ ਜਾਂਦੀ। ਇੰਨਾ ਉਹਨੂੰ ਮੈਂ ਉਧਰ ਕੁੱਟ ਕੇ ਆਈ, ਉਹਨੂੰ ਮੈਂ ਇੱਕ ਵਾਰੀ ਵੀ ਨਹੀਂ ਪਿਆਰ ਕੀਤਾ।
ਹੋਰ ਕੀ, ਮੈਂ ਤਾਂ ਆਪ ਡਰ ਗਈ ਚਾਚੀ ਨੂੰ ਜਾਂਦੇ ਆ ਸਾਰੇ ਇਹਨੂੰ ਇੰਨਾ ਕੁੱਟਿਆ ਫੜ ਕੇ।
ਓਏ ਤੈਨੂੰ ਪਤਾ ਜਿਹੜੀ ਗੱਲ ਤੂੰ ਇਹਨੂੰ ਕਹੀ ਨਾ, ਮੈਂ ਮਨਵੀਰ ਨੂੰ ਬੜੀ ਵਾਰ ਕਹੀ, ਏ ਸਾਈਡ ਹੋ ਜਾ ਉੱਥੋਂ, ਚੀਜ਼ ਬਣਾ ਕੇ ਲੈਣ ਆਇਆ ਵਾਂ।
ਸੱਚੀ ਹੋਰ ਕੀ। ਐਵੇਂ ਕਾਲਾ ਵਿਚਾਰੇ ਨੂੰ ਪਾ ਦੇ ਮਨੇ ਪਾ ਦੇ।
ਉਹ ਪਤਾ ਕੀ ਜਿਹੜੀ ਗੱਲ ਤੈਨੂੰ ਕਹੀ ਨਾ, ਚੱਲ ਬਾਹਰ, ਮਨਵੀਰ ਨੂੰ ਨਾ ਮੈਂ ਬੜੀ ਵਾਰੀ ਕਿਹਾ, ਮੈਂ ਇਹਨੂੰ ਪੁੱਛ ਮੰਮੀ ਨੂੰ, ਮੈਂ ਕਿਹਾ ਮਨਵੀਰ ਚੱਲ ਬਾਹਰ, ਚੱਲ ਬਾਹਰ।
ਆ ਆ ਜਾ ਪਾਣੀ ਪੀ ਹਾਂ।
ਉਹ ਮੇਰੀ ਗੱਲ ਦਾ ਗੁੱਸਾ ਨਹੀਂ ਕੀਤਾ ਉਹਨੇ, ਠੀਕ ਆ। ਚੱਲ ਆਖਰ ਨੂੰ ਉਹ ਭੱਜ ਵੀ ਗਿਆ, ਗੁੱਸਾ ਗੁੱਸਾ ਕਰਕੇ ਚਲ ਗਿਆ। ਉਹ ਬਾਅਦ ਚ ਫੇਰ ਮੇਰੇ ਕੋਲ ਆ ਗਿਆ, ਦੇਖ ਮੰਮੀ ਵੀ ਰੋ ਪਈ। ਚੁੱਪ ਕਰੋ।
ਕਿ ਨਹੀਂ?
ਜਿੰਨਾ ਪਿਆਰ ਮੈਂ ਇਹਨੂੰ ਕਰਦੀ ਆ ਨਾ, ਓਨਾ ਹੀ ਮੈਂ ਤੈਨੂੰ ਕਰਦੀ ਆ, ਓਨਾ ਹੀ ਮੈਂ ਮਾਣੇ ਨੂੰ ਪਿਆਰ ਕਰਦੀ ਆ।
ਉਹ ਨਹੀਂ, ਮੈਨੂੰ ਕਰਦੇ ਹੋ ਮੰਮੀ, ਮੈਨੂੰ ਕੋ ਘੱਟ ਕਰਦੇ ਹੋ ਯਾਰ? ਮੈਨੂੰ ਵੀ ਕਹੋ ਨਾ, ਮੈਨੂੰ ਵੀ ਕਰਦੇ ਆ।
ਕੀ ਹੋਇਆ ਚਾਚੀ, ਹੁਣ ਤੁਸੀਂ ਕਾਹਤੋਂ ਰੋਣ ਲੱਗ ਗਏ? ਐਂ ਇਹਨਾਂ ਤਾਂ ਲੜਾਈ ਆ, ਮਿੰਟਾਂ 'ਚ ਸੁਧਰ ਜਾਣੀ ਆ। ਚੁੱਪ ਕਰੋ। ਦੱਸੋ ਕੀ ਹੋ ਗਿਆ ਇੱਧਰ, ਦੱਸ ਮੈਨੂੰ।
ਪ੍ਰੈਂਕ ਪ੍ਰੂੰਕ ਤਾਂ ਨਹੀਂ ਕਰਦੇ ਸਾਲੇ? ਮੈਂ ਥੱਪੜ ਮਾਰਨਾ ਤੁਹਾਡੇ ਤੇ।
ਤੇਰੇ ਨਹੀਂ ਪ੍ਰੈਂਕ ਕਰਨਾ, ਚੁੱਪ ਕਰ ਚਾਚੀ, ਚੁੱਪ।
ਵੀਡੀਓ ਬਣਾਉਣ ਲੱਗਾ ਹੋਇਆ।
ਮਜ਼ਾਕ ਨਾ ਕਿਹਾ ਸੀ ਤੂੰ ਹੈ?
ਮਜ਼ਾਕ ਨਾ ਕਿਹਾ ਸੀ।
ਹਾਂ, ਇਹ ਗੁੱਸਾ ਕਰਕੇ ਚਲ ਜਾਂਦੀ ਹੈ। ਮੈਂ ਇਹਨੂੰ ਰੋਕਿਆ ਵੀ ਹੈ, ਇਹ ਫਿਰ ਵੀ ਨਹੀਂ ਰੁਕੀਗੀ। ਬਹਾਨਾ ਲਾ ਕੇ ਗਈ ਸੀਗੀ ਮੈਂ ਅਮਨ ਕੋਲ ਜਾਣਾ ਵਾ।
ਜਦੋਂ ਗਾਣ ਬੰਦਾ ਬੇਕਸੂਰ ਬੰਦਾ ਕੁਛ ਕਵੇ ਨਾ ਨਾ ਉਨੀ ਦੇਰ ਕਹੀਦਾ ਨਹੀਂ ਹੁੰਦਾ, ਠੀਕ ਹੈ? ਜਦੋਂ ਉਹ ਚੱਲ ਕੇ ਤੇਰੇ ਕੋਲੇ ਆਈ ਆ, ਤੁਸੀਂ ਦੋਨੇ ਭੈਣਾਂ ਬੈਠੀਆਂ ਚੀਜ਼ ਖਾ ਰਹੀਆਂ ਵਾ, ਕੋਈ ਦੁੱਖ ਸੁੱਖ ਕਰੋ, ਕੋਈ ਹਾਸਾ ਖੇਡ ਕਰੋ, ਕੋਈ ਲੜਨਾ ਹੀ ਹੁੰਦਾ ਵਾ।
ਖਾਓ, ਹੋਰ ਕੀ।
ਮੈਂ ਤੁਹਾਨੂੰ ਹਮੇਸ਼ਾ ਇਹੀ ਸਿਖਾਉਂਦੀ ਆ ਵੀ ਲੜਾਈ 'ਚ ਕੁਛ ਨਹੀਂ ਰੱਖਿਆ ਗਾ। ਮੈਂ ਤਾਂ ਤੁਹਾਡੀ ਬੋਲੀ ਤੇ ਬਹੁਤ ਗੁੱਸਾ ਚੜਦਾ, ਜਿਵੇਂ ਤੁਸੀਂ ਚੈਟ ਕਰਦੀ ਆ, ਜੇ ਉਹ ਆਈਫੋਨ ਤੇ ਕਰਦੀ ਆ ਤਾਂ ਤਾਂ ਦੂਜਾ ਫੋਨ ਮੇਰੇ ਹੱਥ 'ਚ ਹੁੰਦਾ, ਜੇ ਦੂਜੇ ਫੋਨ ਤੇ ਕਰਦੀ ਤਾਂ ਆਈਫੋਨ ਮੇਰੇ ਹੱਥ 'ਚ ਹੁੰਦਾ। ਜਿਹੜੀਆਂ ਤੁਹਾਡੀਆਂ ਗੱਲਾਂ ਹੁੰਦੀਆਂ ਇਹ ਬਾਅਦ 'ਚ ਰੀਡ ਕਰਦੀ, ਪਹਿਲਾਂ ਮੈਂ ਪੜ੍ਹਦੀ ਹਾਂ। ਫਿਰ ਮੈਂ ਦੇਖਦੀ ਹੁੰਦੀ ਆ ਵੀ ਯਾਰ ਜੱਸੂ ਦੀ ਲੈਂਗੁਏਜ ਨਾ ਥੋੜੀ ਚੇਂਜ ਕਰਨ ਵਾਲੀ ਆ। ਜੇ ਇਹ ਮੇਰੇ ਕੋਲ ਬਹਿ ਕੇ ਬੋਲਦੀ ਆ, ਇਹਨੂੰ ਉਸੇ ਵੇਲੇ ਗਾਲਾਂ ਪੈਂਦੀਆਂ ਨੇ ਵੀ ਤੂੰ ਏਦਾਂ ਕਿਉਂ ਲਿਖ ਰਹੀ ਹੈ। ਮੈਂ ਇਹਨੂੰ ਪੁੱਛ ਲਾ, ਮੈਂ ਕਿੰਨੀ ਵਾਰੀ ਕਿਹਾ ਇਹਨੂੰ ਆਪਦੀ ਲੈਂਗੁਏਜ ਸੁਧਾਰੋ। ਹੁਣ ਇਹ ਬੋਲਦੀ ਨਹੀਂ ਨਾ, ਉਵੇਂ ਗਾਲਾਂ ਕੱਢ ਕੱਢ ਕੇ, ਜਿਵੇਂ ਉਹ ਤੂੰ ਤੜਕ ਕਰਕੇ ਨਹੀਂ ਨਾ ਬੋਲਦੀ। ਹੁਣ ਇਹ ਉਹਦੇ ਉਸੇ ਟਾਈਮ ਉੱਥੇ ਗਾਲਾਂ ਪੈ ਜਾਂਦੀਆਂ। ਤੈਨੂੰ ਮੈਂ ਥੋੜਾ ਜਿਹਾ ਇਸ ਕਰਕੇ ਦੇਖ, ਇੱਕ ਤਾਂ ਮੈਂ ਕਹਿੰਦੀ ਹੁੰਦੀ ਆ ਵੀ ਇਹ ਦਿਲ ਤੇ ਨਾ ਲਾਵੇ ਕੋਈ ਗੱਲ, ਦੂਸਰੀ ਗੱਲੋਂ ਮੈਨੂੰ ਐ ਵੀ ਲੱਗਦਾ ਜੇ ਮੈਂ ਤੈਨੂੰ ਕਹੂੰਗੀ ਨਹੀਂ ਤੂੰ ਵਿਗੜ ਜਾਏਂਗੀ, ਫਿਰ ਸਾਰਿਆਂ ਨੇ ਕਹਿਣਾ ਚਾਚੀ ਨੇ ਵਿਗਾੜਤੀ ਹੈ, ਵੀ ਆਪਦੇ ਜਵਾਕ ਸੁਧਾਰ ਲਏ ਆ, ਉਹਨਾਂ ਦੇ ਵਿਗਾੜਤੇ ਆ। ਮੈਂ ਦੋਨੇ ਪਾਸੇ ਮਾਰੀ ਜਾਂਦੀ ਆ, ਤੁਹਾਨੂੰ ਪਤਾ। ਇਹਨਾਂ ਨੂੰ ਮੈਂ ਆ ਕੇ ਕੋਈ ਗੱਲ ਨਹੀਂ ਪੁੱਛੀ, ਆਉਂਦਿਆਂ ਦੇ ਦੋਨਾਂ ਦੇ ਚਪੇੜਾਂ ਹੀ ਪਈਆਂ ਨੇ।
ਤੁਹਾਡੀ ਗੱਲ ਦਾ ਗੁੱਸਾ ਜ਼ਿਆਦਾ, ਮੇਰੀ ਦਾ ਘੱਟ। ਮੇਰੇ ਵੱਧ ਪੈ ਗਈਆਂ ਤੁਹਾਡੇ ਨਾਲੋਂ।
ਤੁਹਾਨੂੰ ਪਤਾ ਤੁਸੀਂ ਹੱਸਦੇ ਖੇਡਦੇ ਮੇਰੇ ਕੋਲੇ ਆਉਂਦੇ ਆ ਨਾ, ਸਾਰੀ ਗਲੀ ਵਾਲੇ ਲੋਕ ਵੀ ਮੈਨੂੰ ਫੋਨ ਕਰਕੇ ਕਹਿੰਦੇ ਹੁੰਦੇ ਆ ਵੀ ਚੰਗਾ ਏ ਕਿ ਜਵਾਕ ਤੂੰ ਗਲ ਨਾਲ ਲਾਏ ਹੋਏ ਨੇ।
ਏਦਾਂ ਲੜੀਦਾ ਹੁੰਦਾ, ਚੰਗਾ।
ਜੇ ਮੈਂ ਤੁਹਾਨੂੰ ਲਾ ਕੇ ਸਿੱਟੂੰਗੀ, ਫਿਰ ਉਹੀ ਗਲੀ ਵਾਲੇ ਫਿਰ ਮੇਰੇ ਛਿੱਤਰ ਮਾਰਨਗੇ। ਮੇਰਾ ਕਸੂਰ ਦੱਸੋ ਕਿੱਥੇ ਆ? ਜਾਂ ਤੁਸੀਂ ਦੱਸੋ ਵੀ ਚਾਚੀ ਸਾਨੂੰ ਕੁਝ ਬੋਲਦੀ ਆ ਜਾਂ ਅੱਜ ਤੱਕ ਨਹੀਂ ਮੈਂ ਬੋਲੀ ਤੈਨੂੰ ਕੁਛ ਕਿਹਾ ਵਾ ਅੱਜ ਤੱਕ ਮੈਂ ਤੈਨੂੰ? ਹੈ ਦੱਸੀ ਕਿਹਾ ਵਾ?
ਬੋਲ ਬਾਬੂ ਚਾਚੀ ਨਾਲ।
ਫੇਰ
ਭੈਣ ਭਰਾਵਾਂ ਦੀ ਗੱਲ ਹੈ, ਭੈਣ ਭਰਾ ਸੌ ਵਾਰ ਲੜਦੇ ਆ, ਆਪਣਾ ਇਕੱਠੇ ਹੋ ਜਾਓ ਫੇਰ, ਹਨਾ ਵੀ।
ਉਸ ਤੋਂ ਮੈਂ ਤੇ ਸੁਲਤਾਨ ਤਾਂ ਬੜੇ ਹੁਣ ਤੱਕ ਬੜੀ ਵਾਰ ਲੜ ਗਏ ਸੀ।
ਉਹੀ ਆ।
ਆ ਤਾਂ ਹੁਣ ਵੀ ਘਰੇ ਲੱਗੇ ਰਹਿੰਦੇ, ਮੈਂ ਇਹਨਾਂ ਨੂੰ ਵੀ ਬੋਲਦੀ ਹੁੰਦੀ ਆ ਵੀ ਐ ਲੜਾਈ ਹੋ ਜਾਂਦੀ ਹੁੰਦੀ ਹੈ।
ਹਾਂ, ਅੱਜ ਵੀ ਇਹਨਾਂ ਨੇ ਬੜੀ ਖੱਪ ਦਿੱਤੀ ਹੋਈ ਹੈ। ਹਾਂ,
ਮੈਂ ਕਿਹਾ ਐ ਬੋਲਦੀ ਆ, ਲੜਾਈ ਹੋ ਜਾਂਦੀ ਹੁੰਦੀ ਹੈ।
ਤੂੰ ਸਿਆਣਾ ਵਾ,
ਸਿਆਣਾ ਹੈ ਸਿਆਣੀ।
ਸਿਆਣਾ ਵਾ ਨਾ, ਬਸ ਹੁਣ ਇਹਨਾਂ ਨੂੰ ਕੋਈ
ਇਹਦੀ ਇਹਦੀ ਸਟੋਰੀ ਦੇਖਣ ਵਾਲੀ ਹੁੰਦੀ, ਤਜਰਬਾ ਦੇਖਣ ਵਾਲਾ ਤਾਂ ਅੱਖਾਂ ਚੋਂ ਦੇਖ ਹਰਕਤਾਂ ਤੋਂ ਮੈਂ ਅੱਜ ਵੀ ਜਵਾਕ ਹਾਂ।
ਤੇ ਜਰਾ ਤਾਂ ਵਾਕਈ ਜਵਾਕ ਹਾਲੇ।
ਹੈ ਹੈ
ਆਏ ਵਿਚਾਰੇ, ਹਾਏ ਓਏ ਰੋਣਾ ਹੋਵੇ ਲੋ।
ਓਏ
ਲੱਫੜ ਮਾਰੂ, ਹਟ ਜਾ ਮੈਂ।
ਸ਼ਰੀਰ ਰੰਗ ਚਾਲਿਆ ਦੋਨੇ ਚਾਚੇ ਬਾਹਰ ਗਏ ਹੋਏ ਆ।
ਚੱਲ ਜੱਫੀ ਪਾ ਉਰੇ ਹੋ।
ਚੱਲ ਵੀ ਮੈਨੂੰ ਤਾਂ ਬੜਾ ਉਹ ਹੋ ਰਿਹਾ।
ਚੱਲ ਆ ਜਾ ਉਰੇ, ਉਰੇ ਆ, ਉਰੇ ਆ।
ਚੱਲ ਹੁਣ ਆ।
ਪਿਆਰ ਕਰਨ ਲੱਗ ਚੁੱਪ ਚੁੱਪ।
ਚੁੱਪ, ਇੱਧਰ ਆ, ਇੱਧਰ ਇੱਧਰ ਆ ਜਾ। ਇਹ ਜਿੰਦਰ ਮੈਨੂੰ ਨਹੀਂ, ਮੇਰੇ ਨਾਲ ਨਹੀਂ ਖੜਦੀ।
ਗਾਇਸ, ਪਹਿਲਾਂ ਚਪੇੜਾਂ ਵੱਜਦੀਆਂ ਸਾਡੇ ਪੰਜਾਬੀਆਂ ਦੇ, ਫਿਰ ਬਾਅਦ ਚ ਆਹ ਸੀਨ, ਆਹ ਕੁਛ ਹੁੰਦਾ ਸਾਡੇ ਘਰਾਂ 'ਚ।
ਚੁੱਪ।
ਹਾਏ, ਨਹੀਂ ਹੁਣ ਤੁਹਾਨੂੰ ਜ਼ਿਆਦਾ ਪਿਆਰ ਆਉਂਦਾ, ਬੁੱਗੀ ਕਰ ਲਓ ਇੱਕ ਦੂਜੇ ਨੂੰ।
ਚੁੱਪ ਕਰਾ ਲਾ ਨੂੰ ਕੀ ਪਤਾ ਤੇਰੇ ਕਿਸੇ ਦੇ ਚੁੱਪ ਹੋ ਜਾਣਾ ਵੀ।
ਇਹਦੇ ਤੇ ਮੈਨੂੰ ਇਸ ਗੱਲੋਂ ਵੀ ਗੁੱਸਾ ਸੀ ਵੀ ਇਹ ਬਾਹਰ ਕਿਉਂ ਗਈ। ਇਹਨੇ ਫੋਨ ਤੇ ਹੀ, ਪਹਿਲੀ ਗੱਲ ਇਹਨੇ ਮੈਨੂੰ ਫੋਨ ਤੇ ਹੀ ਗੁੱਸਾ ਚੜਾਤਾ, ਐਂ ਦੱਸ ਕੇ ਵੀ ਉਹ ਬਾਹਰ ਗਈ ਆ।
ਚੁੱਪ ਜਿੱਤੇ
ਤੈਨੂੰ ਪਤਾ ਨਾ ਤੇਰਾ ਬਾਹਰ ਜਾਣਾ ਮਨਾ ਹੈ।
ਤੇ ਝੀਲ ਤੇ ਫੇਰ ਵੀ ਏਦਾਂ ਨਾ ਮਾਰਿਆ ਕਰ।
ਤੇ ਮੈਂ ਵੀ ਇਹਦੇ ਕਰਕੇ ਟੈਨਸ਼ਨ ਸੀ ਵੀ ਮੈਂ ਮੰਮੀ ਨੂੰ ਪਹਿਲਾਂ ਹੀ ਦੱਸਦਾ।
ਐਵੇਂ ਕੀ ਹੋ ਗਿਆ, ਮਿੰਟਾਂ ਦੇ ਪੰਜ ਦਸ ਪੰਦਰਾਂ ਮਿੰਟ ਨਹੀਂ ਆਪਾਂ ਨੂੰ ਲੱਗੇ, ਵੀਹ ਮਿੰਟ।
ਮੈਂ ਦੀ
ਹੋਰ ਕੀ ਆ, ਅਸੀਂ ਤਾਂ ਉੱਥੇ ਇੰਨਾ ਟਾਈਮ ਵੀ ਨਹੀਂ ਲਾਇਆਗਾ। ਸਗੋਂ ਮੈਂ ਕਿਹਾ ਮੱਥਾ ਟੇਕਣ ਆਏ ਆ, ਇਹਨਾਂ ਨੂੰ ਵੀ ਨਾਲ ਲੈ ਕੇ ਚੱਲਦੇ ਦੋਨਾਂ ਨੂੰ।
ਅਸਾਂ ਮੱਥਾ ਟੇਕ ਕੇ ਬੈਠੇ ਹੋਏ ਨੀ, ਮੱਥਾ ਟੇਕ ਕੇ ਜਦੀ ਦੇਖ ਲਈ, ਜਦੀ ਬਾਹਰ ਆ ਕੇ ਬਸ ਘਰੇ ਆ ਗਏ।
ਹਾਂ, ਇੱਕ ਮਿੰਟ ਵੀ ਨਹੀਂ ਬੈਠੇ ਉੱਥੇ ਅਸੀਂ।
ਹਾਂ
ਚਲੋ ਯਾਰ, ਬੱਸ ਰੋਵੋ ਹੁਣ।
ਹਾਂ, ਆਲਮਗੀਰ ਸਾਹਿਬ ਮੱਥਾ ਟੇਕ ਕੇ ਜਦੀ ਅਸੀਂ ਦਵਾਈ ਵੀ ਨੀ, ਦਵਾਈ ਡਾਕਟਰ ਨੂੰ ਦਿਖਾਇਆ ਹੀ ਆਪਾਂ ਬਸ ਅੰਦਰ ਵੜ ਕੇ ਦਵਾਈ ਵੀ ਨਹੀਂ ਲਈ, ਦਵਾਈ ਤੋਂ ਉਧਰ ਹੀ ਉੱਥੇ ਚਲ ਗਿਆ ਆਲਮਗੀਰ।
ਚਲ ਬਸ, ਬੜਾ ਪਿਆਰ ਕਰ ਲਿਆ ਸਾਲਾ, ਮੈਨੂੰ ਜਲਨ ਜੀ ਹੋਈ ਜਾਂਦੀ ਐ।
ਚਲੋ ਜੀ,
ਤਾਂ
ਮੁੰਡੇ ਮੈਂ ਗੱਲ ਕਰਨੀ ਤੇਰੇ ਨਾਲ, ਉੱਧਰ ਗੱਲ।
ਤੂੰ ਇੱਥੇ ਹੀ ਦੱਸ।
ਹੁਣ ਸਾਈਡ ਜਾ ਕੇ ਗੱਲ ਕਰਨੀ ਹੈ।
ਨਹੀਂ, ਮੈਂ ਨਹੀਂ ਗੱਲ ਕਰਨੀ ਕੋਈ। ਨਹੀਂ, ਤੂੰ ਮੈਨੂੰ ਇੱਥੇ ਹੀ ਦੱਸ।
ਇਹਨੇ ਫੇਰ ਤੁਹਾਡੇ ਮਰਵਾ ਦੇਣੀ, ਉੱਠ ਕੇ ਭੱਜ ਲਓ।
ਸਾਰੀਆਂ ਗੱਲਾਂ ਉਹ ਕੈਮਰੇ 'ਚ ਕਹਿ ਦਿੰਦੀ ਆ ਨਾ, ਤੂੰ ਵੀ ਇੱਥੇ ਹੀ ਦੱਸ ਜਿਹੜੀ ਦੱਸਣੀ।
ਅੱਛਾ ਤਾਂ ਚਲੋ ਆਪਾਂ ਬੋਲੋ ਚੋਂ ਗੱਲ ਨਹੀਂ ਬੋਲ ਸਕਦਾ ਮੈਂ। ਮੰਮੀ, ਜਿਹੜੀ ਵੀ ਗਲਤੀ ਮੇਰੇ ਤੋਂ ਹੋਈ ਨਾ ਅੱਜ, ਅੱਗੇ ਤੋਂ ਬਾਅਦ ਨਹੀਂ ਹੋਊਗੀ, ਤੁਹਾਡੀ ਸਹੁੰ ਲੱਗੀ।
ਹਾਂ,
ਬਸ ਹਾਂ, ਮੈਂ ਨਹੀਂ ਕਹਿ ਸਕਦਾ ਬਸ।
ਕੀ ਕੀ ਮੈਨੂੰ ਸਮਝ ਲੱਗਿਆ ਕੀ? ਹਾਂ, ਬਿਲਕੁਲ ਨਹੀਂ, ਕੋਈ ਨਹੀਂ, ਘਰੇ ਆਉਣਾ ਚਾਹੀਦਾ, ਮੈਂ ਦੱਸਦਾ ਤੈਨੂੰ।
ਠੀਕ ਹੈ। ਏ ਉੱਪਰ ਮੂੰਹ ਕਰ ਲਾ।
ਚੱਲ ਉੱਪਰ ਮੂੰਹ ਕਰਕੇ ਦੀ ਗੱਲ ਸੁਣ ਲੈ ਪਹਿਲਾਂ।
ਜੇ ਮੇਰੇ ਨਾਲ ਖਿਜੀ ਨਾ ਬਲਜ, ਮੇਰੇ ਅੱਜ ਪੰਜ ਫੋਨ ਕੱਟਾ, ਮੇਰਾ ਜੀ ਕਰਦਾ ਮੈਂ ਤੇਰੇ ਵੀ ਚੰਡਾ ਛੱਡਾਂ। ਆਏ ਗਾਇਸ, ਮੈਂ ਥੱਕ ਗਿਆ।
ਚੱਲ,
ਬਲੌਗ ਕਿੰਨੇ ਮਿੰਟ ਦਾ ਬਣ ਗਿਆ ਦਿੱਤੇ?
ਪੰਦਰਾਂ।
ਇਹ ਪੁੱਛਿਆ ਨਹੀਂ ਹੈਗਾ ਸਾਨੂੰ ਕੀ ਆ ਰਿਪੋਰਟਾਂ ਚ ਕੀ ਨਹੀਂ, ਆਪਦੇ ਨਾਲ ਰੋਣਾ ਧੋਣਾ।
ਆਹੋ ਸੱਚ, ਕੀ ਹੈ ਰਿਪੋਰਟਾਂ 'ਚ? ਕੁਛ ਨਹੀਂ।
ਮਾਸ ਵੜ ਗਿਆ ਮੇਰੇ ਸਿਰ ਦਾ, ਮਾਸ ਵੜ ਗਿਆ ਮਾਸ।
ਕੀ ਹੋਇਆ? ਮਾਂ
ਜੇ ਦਿਮਾਗ ਫਟ ਗਿਆ ਤਾਂ ਦਿਮਾਗ ਉਹਦਾ ਫਟਿਆ, ਲੜੀ ਆ ਜਾਂਦੀ ਹੈ।
ਹੈਗਾ ਵਾ, ਹੈਗਾ ਵਾ। ਤੁਹਾਡੀਆਂ ਰਿਪੋਰਟਾਂ 'ਚ ਕੀ ਹੈ?
ਚੱਲ ਉੱਥੇ ਆਓ ਬਾਹਰ ਆਜੋ।
ਤੁਹਾਡੀਆਂ ਰਿਪੋਰਟਾਂ 'ਚ ਕੀ ਹੈ? ਤੁਹਾਡੀਆਂ ਰਿਪੋਰਟਾਂ 'ਚ ਕੀ ਹੈ?
ਮੇਰਾ ਬਲੱਡ ਗਾੜਾ ਆਇਆ ਵਾ ਤੇ ਲੀਵਰ ਸਵੈਲਿੰਗ ਆਇਆ ਵਾ।
ਤੁਹਾਨੂੰ ਪਤਾ ਮੈਂ ਪੁਰਾਣੇ ਜ਼ਮਾਨੇ 'ਚ ਆ, ਮੈਂ ਤੁਹਾਨੂੰ ਇੱਕ ਨੁਸਖਾ ਦੱਸਾਂ, ਨੁਕਸਾ ਦੱਸਾਂ।
ਨਹੀਂ, ਮੈਂ ਨਹੀਂ ਸੁਣਨਾ।
ਹਾਂ, ਹੁਣ ਠੀਕ ਹੈ ਹੈ
ਚੱਲ ਆ ਜਾਓ ਬਾਹਰ, ਆ ਜਾਓ ਹੁਣ। ਹਾਂ, ਕੀ ਹੁੰਦਾ ਵਾ?
ਹਾਂ, ਫੇਰ ਤੂੰ ਮੈਨੂੰ ਹਾਂ ਕਹਿੰਦਾ, ਛੋਟਾ ਤੇ ਤੋਂ ਵੱਡਾ। ਦਾੜੀ ਹੈਗੀ ਤੇ ਤੇਰੀ ਦਾੜੀ ਹੈਗੀ ਆ?
ਛੋਟਾ ਮਤ ਉਹ ਤੂੰ।
ਕਿਆ ਮੁੰਡਾ ਥੋੜੀ ਹੈ ਤੂੰ।
ਦਾੜੀ ਵਾਲਾ ਬੰਦਾ ਵੱਡਾ ਹੁੰਦਾ ਵਾ। ਆਲੇ ਮੇਰੀ ਮੰਮੀ ਦੇ ਤਾਂ ਹੈਗੀ ਆ, ਤੇਰੇ ਹੈਗੀ ਆ? ਤੇ ਮੈਂ ਵੱਡਾ ਕਿ ਤੂੰ?
ਨਹੀਂ।
ਚੱਲ ਆ ਜਾਓ ਬਾਹਰ, ਆ ਜਾਓ।
ਆਪਾਂ ਹੁਣ ਰੋਟੀ ਖਾ ਕੇ ਪਏ ਆ ਗਏ। ਅੱਜ ਕੱਲ ਡਿਨਰ ਇੱਧਰ ਚੱਲ ਰਿਹਾ ਤਾਂ।
ਉੱਥੇ ਕੀ ਕਰਨਾ ਇਸ ਕਰਕੇ
ਹੈਲੋ
ਮੰਨੂ ਉੱਥੇ, ਮੰਨੂ ਕੋਲ ਖੜਾ ਸੀਗਾ।
ਰੀਤ, ਚਾਰਜ ਲਾ ਕੇ।
ਗਾਇਸ, ਗਾਲਾਂ ਪੈ ਰਹੀਆਂ ਇੱਥੇ।
ਲਹਾਇਆ ਕਿਉਂ ਸੀਗਾ?
ਗਾਇਸ, ਬੜੀ ਕੁੱਟ ਪਈ, ਬੜੀ ਕੁੱਟ ਪਈ ਇੱਕ ਦੂਜੇ ਦੇ ਅੱਜ। ਇਹ ਬਚਾ ਕਰ ਗਿਆ, ਇਹ ਆਪਣਾ ਬਚਾ ਕਰ ਗਿਆ, ਜਿਮ ਚਲ ਗਿਆ, ਦੋ ਗਲਾ ਧੋਖੇਬਾਜ਼ ਆ ਇਹ।
ਆ? ਮੇਰਾ ਫੋਨ ਵੱਜਦਾ ਕਿੱਥੇ?
ਮੈਂ ਜਿੰਮ ਤੇ ਜਾਣੀ ਆ, ਤੁਸੀਂ ਨਾ ਲੜੋ।
ਮੇਰਾ ਫੋਨ ਕਿੱਥੇ ਆ?
ਮੈਂ ਥੋੜੀ ਲੜੇ, ਕੌਣ ਲੜੇ ਤੈਨੂੰ ਪਤਾ ਹੀ ਆ।
ਫਿਰ ਨਾ ਦੇ ਤੇਰੇ ਤੇ ਹੀ ਆਇਆ ਹੁਣ।
ਅੰਮਾ ਦੱਸਿਓ ਕੌਣ ਲੜ- ਇਹਦੀ ਇਹਦੇ ਜਿਹੇ ਹੁੰਦੇ ਇਹਦੇ ਵੱਜਦੀਆਂ।
ਮੇਰੇ ਕੋਲ ਵੱਜਦੀ ਆ, ਮੇਰੀ ਕਿਹੜਾ ਕੋਈ।
ਹਾਂ, ਮੇਰੀ ਕਿਹੜਾ ਕੋਈ ਕੀ, ਤੇਰੀ ਕਿਹੜਾ ਕੋਈ?
ਨਾ ਅੱਗੇ ਨੂੰ ਬੋਲਣਾ।
ਉਹਦੀ ਕਿਹੜਾ ਕੋਈ ਸਹੇਲੀ ਆ?
ਹਾਂ,
ਅੱਛਾ, ਮੇਰੀ ਕਿਹੜਾ ਹੈਗੀ ਆ?
ਪੰਗੇ ਲੈਣਾ ਸਹੇਲੀ ਨਾਲ ਤਾਂ ਹੀ ਵੱਜਦੀ ਆ ਤੇਰੇ।
ਮੈਂ ਤਾਂ ਆਪ ਸਿੰਗਲ ਆ।
ਹੁਣ ਨਹੀਂ ਹੁਣੇ ਕਹੇਗਾ ਜਿਹੜੇ ਬਲੋਗ ਦੀ ਪੱਟ ਲੂਗਾ ਕੋਈ।
ਮੈਨੂੰ ਗੱਲ ਸੀਗੀ ਚਿੱਤੇ।
ਹਾਏ ਬੇ।
ਆਪਾਂ ਦੋ ਸਾਲ ਛੋਟੇ ਆ।
ਕੀ ਹੋ ਗਿਆ ਹੈ?
ਚੱਲ ਜਾ ਮਾਮਾ, ਘੁੰਮਣ ਚੱਲੀ ਬਾਹਰ।
ਤੂੰ ਮੇਰੇ ਤੋਂ ਦੋ ਸਾਲ ਛੋਟਾ ਵਾਂ।
ਉਧਰ ਚੱਲੀਏ,
ਹੈਲੋ,
ਕਿੱਧਰ?
ਉਧਰ ਚੱਲ, ਪਰ ਮੈਂ ਬਚ ਜੂੰਗਾ, ਨਹੀਂ ਗਾਲਾਂ ਪੈਣਗੀਆਂ
ਸਤਿ ਸ਼੍ਰੀ ਅਕਾਲ ਜੀ।
ਭਰਾਵਾ, ਦੱਸੋ ਸਵੇਰੇ ਸਕੂਲ ਜਾਣਾ।
ਨੰਗੀਆਂ ਪੈਰੀ ਪਤਾ।
ਯਾਰ।
ਬਸ ਠੀਕ ਹੀ ਆ।
ਸਵੇਰੇ ਆ ਜਾਓ ਟਾਈਮ ਨਾਲ ਪਲੀਜ਼। ਚੱਲ ਪਓ,
ਸੁਲਤਾਨ ਦਾ ਹੈਗਾ ਹੁਣ, ਸੁਲਤਾਨ ਨੂੰ ਨੀਂਦ ਨਾ
ਚੱਲ ਪਾ।
ਅੱਛਾ, ਨਹੀਂ।
ਚਾਚੀ ਰੇ ਨਹੀਂ ਜਾਏਗੀ।
ਕਿਉਂ?
ਕੀ?
ਕਹਿੰਦਾ ਉੱਧਰ ਚੱਲੋ।
ਹਾਂ, ਕਿਵੇਂ ਬੈਠਾ ਮੈਂ?
ਚਾਬੀ ਕਿੱਥੇ ਹੈ?
ਚਾਬੀ ਉਧਰ ਫੋਨ ਕਰਦੇ ਆ।
ਰੀਤ ਤੇਰੇ ਕੋਲੇ ਆ ਨਾ? ਜੇਬਾਂ ਚੈੱਕ ਕਰ।
ਲੈ ਲੈ ਲੈ।
ਮੈਂ ਤਾਂ ਕੱਟ ਲੂੰਗਾ ਰਾਤ, ਅੰਕਲ ਨਾਲ ਸੋ ਜਾਣਾ ਮੈਂ।
ਕਿੱਥੇ?
ਆ ਜਾ, ਆ ਜਾ, ਪੈ ਜਾ।
ਇੱਧਰ।
ਰਾਤ ਅੰਕਲ ਨਾਲ ਸੋ ਜਾਣਾ ਮੈਂ।
ਹਾਂ, ਗੇਟ ਖੋਲ ਉੱਠ ਕੇ।
ਤੁਸੀਂ ਚਾਬੀ ਲਿਆਇਆ ਮੈਂ?
ਹੈਲੋ।
ਕਿੱਥੇ ਆ ਚਾਬੀ ਫਿਰ?
ਮੈਨੂੰ ਕੀ
ਓਏ ਯਾਰ, ਚਾਬੀ ਇੱਧਰ ਰਹਿ ਗਈ, ਚਾਬੀ ਦੇ ਕੇ ਜਾਈ। ਅਸੀਂ ਬਾਹਰ ਖੜੇ ਆ ਅਸੀਂ।
ਫਿਰ ਮੈਂ ਜਾਦੂ ਜਾਦੂ ਸ਼ਕਤੀਆਂ ਚਲਾਉਂਗਾ। ਦਸ ਰੁਪਏ ਦੇ।
ਪਹਿਲਾਂ ਉਹਦੀ ਜੇਬਾਂ ਚੈੱਕ ਕਰਾ, ਜਾਦੂ ਸ਼ਕਤੀਆਂ ਬਾਅਦ ਚ ਚਲਾਈ।
ਦੇਖ ਲੈ, ਦੇਖੀ, ਇਹਦੇ ਨਾਲ ਵੀ ਪ੍ਰੈਂਕ ਕਰਦੇ। ਇਹਨੂੰ ਘਰੇ ਬੁਲਾਵਾਂਗੇ, ਇਹਨੂੰ ਘਰੇ ਬੁਲਾਵਾਂਗੇ, ਇਹਨੂੰ ਕਵਾਂਗੇ ਉੱਥੇ ਹੀ ਪਈ ਹੈ। ਇਹਨੂੰ ਕਵਾਂਗੇ ਉਰੇ ਆ ਫਟਾਫਟ, ਇਹਨੂੰ ਕਵਾਂਗੇ ਇਸ ਤਰ੍ਹਾਂ ਬਾਹਰ ਬੈਠਾ, ਤੁਹਾਨੂੰ ਲੈ ਕੇ ਜਾ ਵੀ।
ਤੇ ਇਹ ਇਹਦੇ ਕੋਲ ਵੀ ਹੈ ਨਹੀਂ ਕਿ ਚਾਬੀ। ਕੀ ਕਿੱਥੇ ਆ ਫਿਰ? ਮਨਿੰਦਰ, ਦੇ ਦੇ ਯਾਰ, ਮੇਰਾ ਸਿਰ ਦੁਖੀ ਜਾਂਦਾ।
ਦਸ ਰੁਪਏ ਦੇ।
ਮੇਰੇ ਕੋਲ ਹੈ ਨਹੀਂ ਦਸ ਰੁਪਏ।
ਚਾਬੀ ਦੇ ਦੇ। ਮੈਂ ਚੱਲਾਂ ਫਿਰ, ਲੈ ਕੇ ਆਉਣਾ।
ਨਾ।
ਲੈ ਕੇ ਆਇਆ ਹੁਣ, ਚਾਬੀ ਤਾਂ ਲਿਆਉਣਾ।
ਓਏ, ਸੁਲਤਾਨ ਨਾਲ ਪ੍ਰੈਂਕ ਕਰਾਂਗੇ ਤੇ ਚੁੱਪ ਕਰ।
ਹਾਂ, ਕਿੱਥੇ ਆ ਚਾਬੀ? ਨਹੀਂ, ਕਿੱਥੇ ਸੀਗੀ?
ਮਾਰ ਮਾਰ ਦਿਲ ਤੇ, ਮਾਰ ਦਿਲ ਤੇ, ਸਾਡੇ ਦਿਲ ਤੇ, ਸਾਡੇ ਦਿਲ ਤੇ, ਸਾਡੇ ਦਿਲ ਤੇ ਕੂਣੀਆਂ ਚਲਾਈਆਂ,
ਕੁੱਤਾ
ਸਾਨੂੰ ਕੁੱਟਿਆ, ਸਾਨੂੰ ਕੁੱਟਿਆ ਵਾਂਗ ਬਲੂੰਗੜਾ ਵੀ, ਜਿਵੇਂ ਆਪਾਂ ਬਲੂੰਗੜਾ ਬੋਰੀ ਵਿੱਚ ਪਾ ਕੇ ਕੁੱਟਿਆ, ਕੁੱਟਿਆ।
ਬੜੇ
ਹੈਲੋ।
ਉਹਨਾਂ ਨੂੰ ਉਧਰ ਲੱਭਣ।
ਓਏ, ਉੱਤੇ ਦੇਖ ਕੂਲਰ ਤੇ ਯਾਰ, ਅੰਦਰ ਦੇਖ ਪੇਟੀ ਬੁੱਟ ਤੇ ਯਾਰ, ਦੇਖ ਲੈ ਪਲੀਜ਼ ਯਾਰ, ਅਸੀਂ ਬਾਹਰ ਖੜੇ ਆ ਪਤਾ ਤੇ ਦੇਖ ਫਰਿੱਜ ਤੇ ਦੇਖ, ਆ ਸਾਨੂੰ ਬਾਹਰ ਕੱਟਣੀ ਪੈਣੀ ਆ ਪਤਾ ਫਿਰ।
ਕੀ ਆ? ਉਹ ਨਹੀਂ ਆ, ਇਹਦੇ ਨਾਲ ਥੋੜੀ ਉਹ ਕੰਮ।
ਓਏ, ਉਹਦੇ ਉੱਤੇ ਸਕਰੂ।